ਤੇ ਬਹੁਤ ਵੱ- ਵੱਡੇ ਤਾਦਾਦ ਦੇ ਇੱਥੇ ਜਿਹੜੀ ਆ ਪੈਰਾਮਿਲਟਰੀ ਫੋਰਸ ਤਾਇਨਾਤ ਕੀਤੀ ਗਈ ਆ। ਸੌ ਪਰਸੈਂਟ ਬੂਥ ਦੇ ਉੱਤੇ ਪੈਰਾਮਿਲਟਰੀ ਜਿਹੜੀ ਲਗਾਈ ਗਈ ਆ। ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਨਹੀਂ ਆਏਗੀ। ਲੋਕਾਂ ਨੂੰ ਸਾਡੀ ਅਪੀਲ ਹੈਗੀ ਆ ਕਿ ਉਹ ਬਿਨਾਂ ਕਿਸੇ ਡਰ ਭੈ ਦੇ ਆਪਣੀ ਵੋਟ ਦਾ ਪ੍ਰਯੋਗ ਕਰਨ ਤੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਆਪਣੇ ਵੋਟਾਂ 'ਚ ਹਿੱਸਾ ਲੈਣ।
ਬਿਲਕੁਲ ਸਰ, ਅੱਜ ਆਪਾਂ ਗੱਲ ਕਰੀਏ ਤੁਹਾਡੇ ਅੰਡਰ ਜਿਹੜਾ ਇਲਾਕਾ ਆ, ਉਹਦੇ ਅੰਦਰ ਕਿੰਨੇ ਕੁ ਸੰਵੇਦਨਸ਼ੀਲ ਤੇ ਅਤੀ ਸੰਵੇਦਨਸ਼ੀਲ ਜਿਹੜੇ ਇਲਾਕੇ ਜਿਹੜੇ ਹੈਗੇ ਨੇ, ਜ਼ੋਨ ਜਿਹੜੇ ਨੇ, ਉਹ ਕਿੰਨੇ ਕੁ ਨੇ?
ਸਾਡੇ ਜਿਹੜੇ ਵਲਨਰੇਬਲ ਬੂਥ ਹੈਗੇ ਆ, ਟੋਟਲ ਸੌ ਹੈਗੇ ਆ, ਛਿਆਲੀ ਲੋਕੇਸ਼ਨ ਦੇ ਉੱਤੇ ਹੈਗੇ ਆ ਤੇ ਉਸ ਤੋਂ ਇਲਾਵਾ ਟੋਟਲ ਦੋ ਸੌ ਬਾਈ ਬੂਥ ਆ। ਉਹਨਾਂ ਦੇ ਵਿੱਚੋਂ ਸੌ ਜਿਹੜੇ ਆ ਉਹ ਆਪਾਂ ਵਲਨਰੇਬਲ ਹੈਗੇ ਆ, ਉਹਨਾਂ ਦੇ ਉੱਤੇ ਜਿਹੜੀ ਆ ਪੈਰਾਮਿਲਟਰੀ ਫੋਰਸ ਤਾਇਨਾਤ ਕੀਤੀ ਗਈ ਆ।
ਜੀ ਸਰ, ਕਿਵੇਂ ਦੇਖਦੇ ਹੋ, ਲੱਗਦਾ ਕਿ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਰੁਝਾਨ ਜਾਂ ਕਾਫੀ ਜ਼ਿਆਦਾ VOTING ਕਰਨ ਨੂੰ ਲੈ ਕੇ ਅ, ਚਾਅ ਦੇਖਣ ਨੂੰ ਮਿਲ ਰਿਹਾ?
ਲੋਕਾਂ 'ਚ ਬਹੁਤ ਉਤਸ਼ਾਹ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਕਾਫੀ ਪਬਲਿਕ ਆ ਰਹੀ ਆ ਤੇ ਅਸੀਂ ਉਹਨਾਂ ਨੂੰ ਅਪੀਲ ਕਰਾਂਗੇ ਕਿ ਉਹ ਆਪਣੀ ਵੋਟ ਦਾ ਪ੍ਰਯੋਗ ਕਰਨ ਤੇ ਜਿਹੜਾ ਇਹ ਲੋਕਤੰਤਰ ਦਾ ਇਹ ਮੇਲਾ ਹੈਗਾ, ਇਹਦੇ 'ਚ ਹਿੱਸਾ ਲੈਣ ਉਹ।
ਸਰ, ਅਸੀਂ ਦੇਖਿਆ ਕਿ ਜਿਹੜੇ ਅਪਾਹਿਜ ਲੋਕ ਨੇ ਕਾਫੀ ਜ਼ਿਆਦਾ ਆ ਰਹੇ ਨੇ, ਉਹਨਾਂ ਦੇ ਲਈ ਜਿਹੜੀ ਵੀਲਚੇਅਰ ਵਗੈਰਾ ਜੋ ਪ੍ਰਬੰਧ ਹੁੰਦੇ ਨੇ, ਮੁਕੰਮਲ ਕੀਤੇ ਹੋਏ ਨੇ?
ਬਿਲਕੁਲ ਜੀ, ਕੀਤੇ ਗਏ ਆ।
ਜੀ, ਤੇ ਕੀ ਕਹੋਗੇ ਆਵਾਮ ਨੂੰ ਜਿਹੜੇ ਹਲੇ ਵੀ ਘਰਾਂ ਦੇ ਵਿੱਚ ਪਏ ਨੇ, ਕਿਉਂਕਿ ਆਪਣੇ ਮਤ ਦਾ ਇਸਤੇਮਾਲ ਕਰਨਾ ਜ਼ਰੂਰੀ ਹੈ, ਫਰਜ਼ ਹੁੰਦਾ ਹੈ, ਕੀ ਕਹੋਗੇ ਲੋਕਾਂ ਨੂੰ ਜੀ?
ਅਸੀਂ ਜਿਹੜੇ ਅੱਸੀ ਪਲੱਸ ਜਿਹੜੇ ਸੀਗੇ ਪਰਸਨ ਵੋਟਰ, ਉਹਨਾਂ ਲਈ ਇੱਕ ਫੈਸਿਲਿਟੀ ਹੁੰਦੀ ਆ ਕਿ ਅਸੀਂ ਘਰ 'ਚ ਜਾ ਕੇ ਵੋਟ ਪਵਾ ਸਕਦੇ ਉਹਨਾਂ ਦੀ, ਤੇ ਉਹ ਉਹਨਾਂ ਨੂੰ ਫੈਸਿਲਿਟੀ ਦਿੱਤੀ ਗਈ ਸੀਗੀ। ਉਹਦੇ ਵਿੱਚ ਸਾਡੇ ਕੋਲ ਸਿਰਫ ਬਾਈ ਜਿਹੜੇ ਸੀਗੇ ਪਰਸਨ, ਉਹਨਾਂ ਨੇ ਕੰਸੈਂਟ ਦਿੱਤੀ ਸੀਗੀ ਤੇ ਉਹਨਾਂ ਦੀ ਅਸੀਂ ਵੋਟ ਪਵਾ ਲਈ ਸੀ। ਉਸ ਤੋਂ ਇਲਾਵਾ ਸਾਰਿਆਂ ਨੇ ਆਪਣੀ ਕੰਸੈਂਟ ਦਿੱਤੀ ਸੀਗੀ ਕਿ ਅਸੀਂ ਬੂਥ ਦੇ ਉੱਤੇ ਆ ਕੇ ਆਪਣੀ ਵੋਟ ਪਾ- ਪਾਵਾਂਗੇ। ਮਤਲਬ ਉਹਨਾਂ ਦੇ ਵਿੱਚ ਇਹ ਉਤਸ਼ਾਹ ਹੈ ਕਿ ਅਸੀਂ ਬੂਥ ਤੇ ਆ ਕੇ ਵੋਟ ਪਾਉਣੀ ਆ। ਤੇ ਘਰਾਂ 'ਚ ਜਿਹੜੇ ਲੋਕ ਬੈਠੇ ਆ, ਮੈਨੂੰ ਮੇਰੀ ਉਹਨਾਂ ਨੂੰ ਅਪੀਲ ਆ ਕਿ ਜੇ ਜਿਹੜਾ ਜਿਨ੍ਹਾਂ ਦੀ ਐਕਚੁਅਲ ਵੋਟ ਹੈਗੀ ਆ, ਜਿਨ੍ਹਾਂ ਨੂੰ ਵੋਟ ਦਾ ਅਧਿਕਾਰ ਆ, ਉਹ ਇੱਥੇ ਆ ਕੇ ਆਪਣੀ ਵੋਟ ਦਾ ਪ੍ਰਯੋਗ ਕਰਨ।
ਸਰ, ਸਵੇਰੇ ਸਵੇਰੇ ਜੇ ਗੱਲ ਕਰੀਏ ਤਾਂ ਪਹਿਲ ਬਜ਼ੁਰਗਾਂ ਨੇ ਜਿੱਤ ਕਰ ਲਈ ਆ, ਕਿਉਂਕਿ ਬਜ਼ੁਰਗ ਤੇ ਵੱਡੇ ਲੋਕ, ਜ਼ਿੰਮੇਵਾਰ ਲੋਕ ਬੜੇ ਵਾਹਵਾ ਆਉਂਦੇ ਆ, ਨੌਜਵਾਨ ਵਾਲੇ ਘੱਟ ਨਜ਼ਰ ਆਉਂਦੇ। ਲੱਗਦਾ ਕਿ ਨੌਜਵਾਨਾਂ ਨੂੰ ਵੀ ਆ ਕੇ ਜਿਹੜਾ ਹੈਗਾ ਕਰਨਾ ਚਾਹੀਦਾ, ਹਾਲਾਂਕਿ ਜਿਹਨਾਂ ਨੇ ਪਹਿਲੀ ਵਾਰ ਆਪਣਾ ਅ, ਵੋਟ ਦਾ ਇਸਤੇਮਾਲ ਕਰਨਾ ਹੈ।
ਅਜੇ ਦੇਖੋ ਟਾਈਮ ਸ਼ੁਰੂਆਤ ਹੋਈ ਆ ਤੇ ਛੇ ਵਜੇ ਤੱਕ ਜਿਹੜਾ ਇਹ ਵੋਟਾਂ ਪੈਣਗੀਆਂ ਤੇ ਉਦੋਂ ਤੱਕ ਨੌਜਵਾਨ ਵੀ ਇਹਦੇ ਚ ਜਾਪਦਾ ਕਿ ਕਾਫੀ ਵੱਡੇ ਪੱਧਰ ਤੇ ਹਿੱਸਾ ਲੈਣਗੇ।
ਜੇ ਸਰ ਕੋਈ ਵੀ ਮਤਲਬ ਗੜਬੜ ਜਾਂ ਕੋਈ ਅ, ਜਿਵੇਂ ਕੋਈ ਕਹਿ ਸੰਵੇਦਨਸ਼ੀਲ, ਅਤੀ ਸੰਵੇਦਨਸ਼ੀਲ ਇਲਾਕਾ ਹੈ, ਕੁਝ ਗੱਲਬਾਤ ਹਾਲਾਤ ਇਦਾਂ ਦੇ ਹੁੰਦੇ ਆ, ਤਾਂ ਫਿਰ ਕਿੱਦਾਂ ਲੋਕ ਸੰਪਰਕ ਕਰਨੇ ਆ, ਕੀ ਕਹੋਗੇ ਲੋਕਾਂ ਨੂੰ, ਕੀ ਅ, ਭੈਭੀਤ ਨਾ ਹੋਣ, ਕੀ ਕਹੋਗੇ?
ਜਿੰਨੇ ਵੀ ਸਾਡੇ ਸੈਕਟਰ ਮੈਜਿਸਟ੍ਰੇਟ ਆ ਜਾਂ ਸੈਕਟਰ ਆਫੀਸਰਸ ਹੈਗੇ ਆ, ਪਲੱਸ ਸਾਡੇ ਤਹਿਸੀਲਦਾਰ, ਨਾਇਬ ਤਹਿਸੀਲਦਾਰ ਅ, ਦੇ ਨਾਲ ਡੀਐਸਪੀਜ਼ ਦੇ ਨਾਲ ਤੈਨਾਤ ਕੀਤੇ ਗਏ ਆ, ਉਹ ਪੂਰੇ ਏਰੀਆਜ਼ ਦੇ ਵਿੱਚ ਰਾਉਂਡ ਕੱਢ ਰਹੇ ਆ। ਉਸ ਤੋਂ ਇਲਾਵਾ ਪੁਲਿਸ ਦੀਆਂ ਪੈਟਰੋਲਿੰਗ ਟੀਮਾਂ, ਸਾਡੀਆਂ ਐਫਐਸਟੀ ਟੀਮਾਂ ਜਿਹੜੀਆਂ ਉਹ ਪੂਰੀ ਏਰੀਏ 'ਚ ਨਜ਼ਰ ਰੱਖ ਰਹੀਆਂ। ਜਿੱਥੇ ਕਿਤੇ ਵੀ ਕਿਸੇ ਤਰ੍ਹਾਂ ਦੀ ਸ਼- ਕੋਈ ਸ਼ਿਕਾਇਤ ਮਿਲਦੀ ਆ ਤੇ ਸਾਡੀ ਟੀਮ ਉੱਥੇ ਤੁਰੰਤ ਪਹੁੰਚੇਗੀ ਤੇ ਜੋ ਵੀ ਮਤਲਬ ਕੋਈ ਘਟਨਾ ਹੋਏਗੀ, ਐਜ਼ ਪਰ ਰੂਲ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਸਰ। ਦੱਸ ਦਈਏ ਕਿ ਵੀਲ ਚੇਅਰਸ ਦੇ ਜਿਹੜੇ ਅ, ਕਹਿ ਸਕਦੇ ਹਾਂ ਮੁਕੰਮਲ ਪ੍ਰਬੰਧ ਨੇ ਤੇ ਬਕਾਇਦਾ SDM Tarn Taran ਜਿਹੜੇ ਨੇ ਉਹ ਇੱਥੇ ਇਸ ਮੌਕੇ ਲੋਕਾਂ ਦੇ ਨਾਲ ਖੜੇ ਨੇ, ਕਿਸੇ ਕਿਸਮ ਦੀ ਦਿੱਕਤ ਦਾ ਸਾਹਮਣਾ ਨਾ ਲੋਕਾਂ ਨੂੰ ਕਰਨਾ ਪਵੇ, ਕੋਈ ਨਾ ਅਜਿਹਾ ਕੋਈ ਮਾਹੌਲ ਕ੍ਰੀਏਟ ਹੋਵੇ, ਉਸ ਨੂੰ ਲੈ ਕੇ ਦੱਸਿਆ ਕਿ ਕਿੰਨੀਆਂ ਪੈਰਾਮਿਲਟਰੀ ਫੋਰਸ ਜਿਹੜੀਆਂ ਨੇ ਉਹ ਤਾਇਨਾਤ ਕੀਤੀ ਗਈਆਂ। ਖਾਸ ਕਰਕੇ ਇਸ ਬੱਚੇ ਬੜੇ ਐਨਸੀਸੀ ਵਾਲੇ ਨਜ਼ਰ ਆ ਰਹੇ ਨੇ, ਕੀ ਵਜ੍ਹਾ ਕੀ ਅੱਜ ਦੇ ਤਿਆਰ ਕਰਨ ਨੂੰ ਲੈ ਕੇ?
ਇਹ ਦੇਖੋ ਬੱਚੇ ਆ, ਇਹਨਾਂ ਨੂੰ ਅਸੀਂ ਇਹ ਪਾਰਟਿਸਿਪੇਟ ਕਰ ਰਹੇ, ਜਿੱਥੇ ਹੈਲਪ ਕਰ ਰਹੇ ਆ ਇਹ, ਕਿਉਂਕਿ ਇਹ ਮਤਲਬ ਜਿਹੜੇ ਬਜ਼ੁਰਗ ਆਉਂਦੇ ਹੈਗੇ ਆ ਜਾਂ ਜਿਨ੍ਹਾਂ ਨੂੰ ਹੈਲਪ ਦੀ ਲੋੜ ਆ, ਤੇ ਇੱਕ ਐਨਸੀਸੀ ਸਾਡਾ ਜਿਹੜਾ ਹੁੰਦਾ, ਇਹਦੇ ਵਿੱਚ ਇਹਨਾਂ ਨੂੰ ਇੱਕ ਜ਼ਿੰਮੇਵਾਰੀ ਦੀ ਭਾਵਨਾ ਸਿਖਾਈ ਜਾਂਦੀ ਆ ਆਰਮੀ ਵੱਲੋਂ, ਸਾਡੇ ਦੇਸ਼ ਦੀ ਆਰਮੀ ਵੱਲੋਂ।
ਬਿਲਕੁਲ ਜੀ।
ਤੇ ਇਹ ਜਿਹੜੇ ਬੱਚੇ ਇਹਦੇ ਚ ਭਾਗ ਲੈ ਰਹੇ ਆ ਤੇ ਬੜੇ ਖੁਸ਼ ਵੀ ਹੈਗੇ ਆ, ਤੁਸੀਂ ਦੇਖ ਸਕਦੇ ਆ। ਤੇ ਇਹਨਾਂ ਨੂੰ ਇੱਕ ਮੌਕਾ ਮਿਲਿਆ ਕਿ ਇਹ VOTING ਦਾ ਪ੍ਰੋਸੈਸ ਦੇਖ ਰਹੇ ਆ, ਤੇ ਜਦੋਂ ਇਹ ਵੱਡੇ ਹੋਣਗੇ ਤੇ ਇਹਨਾਂ ਦੀ ਵੋਟ ਦੀ ਏਜ ਵੀ ਵੋਟ ਦੀ ਉਮਰ ਹੋਏਗੀ, ਤੇ ਇਹ ਬੜੇ ਮਤਲਬ ਉਤਸ਼ਾਹ ਦੇ ਨਾਲ ਇਹ ਉਹਦੇ ਚ ਪਾਰਟਿਸਿਪੇਟ ਕਰਨਗੇ।
ਤੇ ਕਹਿ ਸਕਦੇ ਹਾਂ ਕਿ ਇੱਕ ਹੋਰ ਜਨਰੇਸ਼ਨ ਨੂੰ ਤਿਆਰ ਕੀਤਾ ਜਾ ਰਿਹਾ ਐਨਸੀਸੀ ਨੂੰ ਜੀ, ਬਿਲਕੁਲ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਪੈਰਾਮਿਲਟਰੀ ਫੋਰਸ ਵਾਂਗੂ, ਪੰਜਾਬ ਪੁਲਿਸ ਵਾਂਗੂ ਸਹਿਯੋਗ ਕਰਨ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਇਹਨਾਂ ਦੇ ਵਿੱਚੋਂ ਦੇਖੋ ਜੀ, ਜਿਹੜੇ ਬੱਚੇ ਹੈਗੇ ਆ, ਇਹ ਆਉਣ ਵਾਲੇ ਸਮੇਂ 'ਚ ਵੱਡੇ ਆਫੀਸਰ ਬਣਨਗੇ, ਸਾਡੇ ਦੇਸ਼ ਦਾ ਇਹ ਭਵਿੱਖ ਹੈਗੇ ਆ।
ਬਿਲਕੁਲ ਜੀ,
ਤੇ ਇਸ ਕਰਕੇ ਇਹਨਾਂ ਨੂੰ ਜਿਹੜਾ ਇਹ ਪਾਰਟਿਸਿਪੇਟ ਕਰਾਇਆ ਗਿਆ, ਤੇ ਇਹਨਾਂ ਦੇ ਵਿੱਚ ਮਤਲਬ ਇੱਕ ਅੱਛੀ ਸੋਚ ਜਾਗਰੂਕ ਕਰਨ ਵਾਸਤੇ, ਤਾਂ ਜੋ ਸਾਡੇ ਦੇਸ਼ ਦਾ ਜਿਹੜਾ ਭਵਿੱਖ ਆ ਉਹ ਹੋਰ ਉਜਵਲ ਹੋ ਸਕੇ।
ਕੀ ਬਾਤ ਆ, ਬਹੁਤ ਬਹੁਤ ਧੰਨਵਾਦ ਜੀ। ਬੇਟਾ, ਕੀ ਨਾਮ ਤੁਹਾਡਾ?
ਨਵਪ੍ਰੀਤ ਸਿੰਘ।
ਨਵਪ੍ਰੀਤ, ਅੱਜ ਬੜੇ ਤਿਆਰ ਤਿਆਰ ਹੋਏ ਹੋ, ਕੀ ਅੱਜ ਪਤਾ ਤੁਹਾਨੂੰ ਕੀ ਹੋ ਕੀ ਰਿਹਾ ਇੱਥੇ?
ਅੱਜ ਇੱਥੇ VOTING ਹੋ ਰਹੀ ਆ ਤੇ ਸਾਡੇ ਸਕੂਲ ਵੱਲੋਂ ਸਾਨੂੰ ਇੱਥੇ ਸੱਦਿਆ ਗਿਆ ਤੇ ਕਹਿੰਦੇ ਇੱਥੇ ਡਿਊਟੀ ਲਾਈ ਸਾਡੀ, ਇੱਥੇ ਖਲੋਣਾ ਵਾ।
ਹੂੰ ਕੀ ਕੰਮ ਕੰਮ ਦੱਸਿਆ ਗਿਆ, ਕੰਮ ਕਰਨਾ ਕੀ ਆ?
ਕੰਮ ਕੋਈ ਨਹੀਂ, ਇੱਥੇ ਹੈਲਪ ਹੀ ਕਰਨੀ ਬਸ ਥੋੜੀ ਬਹੁਤੀ ਜਿੱਦਾਂ।
ਜੋ ਕੋਈ ਬਜ਼ੁਰਗ ਆਉਂਦਾ ਜਾਂ ਕੋਈ ਵਿਕਲਾਂਗ ਆਉਂਦਾ ਹੈ,
ਹਾਂਜੀ, ਬਸ ਉਹਨਾਂ ਨੂੰ ਇੱਥੇ ਹੈਲਪ ਕਰਨੀ ਉਹਨਾਂ ਦੀ, ਜਿੱਥੇ ਉਹਨਾਂ ਨੇ ਵੋਟ ਪਾਉਣੀ ਬਸ ਉੱਥੇ ਲੈ ਕੇ ਜਾਣਾ।
ਹਲੇ ਆਈ ਆ ਜਾਂ ਹਲੇ ਕੀਤੀ ਮਦਦ ਕਿਸੇ ਦੀ?
ਨਹੀਂ, ਹਲੇ ਕੀਤੀ ਮਦਦ ਥੋੜੀ ਬਹੁਤੇ ਜਣਿਆਂ ਦੀ ਤੇ ਬਸ ਏਦਾਂ ਹੀ ਖਲੋਤੇ ਆ। ਮੈਂ ਤੇ ਪਹਿਲੀ ਵਾਰੀ ਖਲੋਤਾ ਇੱਥੇ ਬਸ।
ਖੜੇ ਸ਼ਾਮ ਤੱਕ
ਹਾਂਜੀ, ਖਲੋਤੇ ਰਵਾਂਗੇ ਸ਼ਾਮ।
ਮਦਦ ਕਰੋਗੇ? ਲੱਗਦਾ ਕਿ ਇੱਕ ਚੰਗੀ ਸੇਧ ਮਿਲਦੀ ਹੈ, ਇੱਕ ਚੰਗਾ ਕੰਮ ਦੇ ਵੇਖਣ ਨੂੰ ਮਿਲ ਰਿਹਾ।
ਹਾਂਜੀ ਸਰ, ਹਾਂਜੀ।
ਕਿੰਨੀ ਏਜ ਆ?
ਮੇਰੀ ਹੈਗੀ ਜੀ ਪੰਦਰਾਂ ਸਾਲ।
ਇੱਧਰ
ਇੱਧਰ ਦਾ ਪਤਾ ਨਹੀਂ ਨਾ।
ਇੱਧਰ ਕਿੰਨੀ ਹੈ ਬਈ?
ਚੌਦਾਂ ਸਾਲ।
ਪਤਾ ਤੁਹਾਨੂੰ ਅੱਜ ਕਿਉਂ ਲਿਆ ਆਂਦਾ ਗਿਆ ਇੱਥੇ?
ਹਾਂਜੀ, ਉਹ ਬਜ਼ੁਰਗਾਂ ਦੀ ਹੈਲਪ ਕਰਨ ਵਾਸਤੇ।
ਕਿਉਂ ਕਰ ਰਹੇ ਹੋ?
ਹਾਂਜੀ ਹਾਂਜੀ।
ਪੱਕਾ? ਕੀ ਬਾਤ ਹੈ। ਵਾਕਈ ਜੀ ਦੇਖ ਸਕਦੇ ਹੋ ਐਨਸੀਸੀ ਦੇ ਜਿਹੜੇ ਨੌਜਵਾਨ ਨੇ, ਬੱਚੇ ਨੇ, ਉਹ ਵੀ ਜਿਹੜੇ ਤਿਆਰ ਹੋ ਰਹੇ ਨੇ ਤਾਂ ਜੋ ਬਜ਼ੁਰਗਾਂ ਦੀ ਮਦਦ ਕੀਤੀ ਜਾ ਸਕੇ, ਤਾਂ ਜੋ ਆਪਣੀ ਜਿਹੜੀ ਵੋਟ ਦਾ ਅਧਿਕਾਰ ਦਾ ਜਿਹੜਾ ਇਸਤੇਮਾਲ ਆ ਉਹ ਜ਼ਰੂਰ ਕਰ ਸਕਣ। ਲਗਾਤਾਰ ਬਜ਼ੁਰਗ ਜਿਹੜੇ ਨੇ ਉਹ ਆਉਂਦੇ ਨਜ਼ਰ ਆ ਰਹੇ, ਨੌਜਵਾਨ ਵੀ ਕੋਈ ਇੱਕਾ ਦੁੱਕਾ ਜ਼ਰੂਰ ਨਜ਼ਰ ਆਉਂਦੇ ਪਏ ਆ। ਪਰ ਦੱਸ ਦਈਏ ਕਿ Tarn Taran ਇਲਾਕੇ ਦੇ ਵਿੱਚ ਅਮਨ ਅਮਾਨ ਦੇ ਨਾਲ VOTING ਪ੍ਰਕਿਰਿਆ ਜਿਹੜੀ ਹੈਗੀ ਆ ਉਹ ਹੋਵੇ, ਇਸ ਲਈ ਪੈਰਾਮਿਲਟਰੀ ਫੋਰਸ ਦੇ ਨਾਲ ਨਾਲ ਕੇਂਦਰੀ ਫੋਰਸਸ ਤੇ ਨਾਲ ਪੰਜਾਬ ਪੁਲਿਸ ਜਿਹੜੀ ਹੈਗੀ ਆ ਉਹ ਤਾਇਨਾਤ ਕੀਤੀ ਗਈ ਹੈ, ਟੀਮਾਂ ਦੇ ਤੌਰ ਤੇ ਤਾਇਨਾਤ ਕੀਤੀ ਗਈ ਹੈ। ਜਿਹੜੇ ਇਲਾਕੇ ਸੰਵੇਦਨਸ਼ੀਲ ਜਾਂ ਫਿਰ ਅਤੀ ਸੰਵੇਦਨਸ਼ੀਲ ਨੇ, ਉਹਨਾਂ ਇਲਾਕਿਆਂ ਦੇ ਵਿੱਚ ਖਾਸ ਤੌਰ ਦੀ ਸੁਰੱਖਿਆ ਮੁਹੱਈਆ ਕਰਵਾਈ ਗਈ ਹੈ। ਦੇਖਣਾ ਹੋਵੇਗਾ ਕਿ ਲੋਕਾਂ ਦਾ ਜਿਹੜਾ ਫਤਵਾ ਆ ਉਹ ਕਿਸ ਉਮੀਦਵਾਰ ਦੇ ਹੱਕ ਦੇ ਵਿੱਚ ਦਿੱਤਾ ਜਾਏਗਾ, ਉਹ ਗਿਣਤੀ ਤੋਂ ਬਾਅਦ ਹੀ ਪਤਾ ਚੱਲੇਗਾ।
Tarn Taran ਤੋਂ ਕੈਮਰਾਮੈਨ ਅਮਨਦੀਪ ਦੇ ਨਾਲ ਸੁਖਾ ਖੇੜੀਵਾਲਾ। Tarn Taran ਦੇ ਵਿੱਚ VOTING ਜਿਹੜੀ ਹੈਗੀ ਆ ਸਵੇਰ ਤੋਂ ਹੀ ਸ਼ੁਰੂ ਆ ਤੇ ਸਾਡੇ ਨਾਲ SDM ਸਾਹਿਬ ਅ, ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ, ਹਾਲਾਤ ਕੀ ਨੇ? ਅ, ਤੁਹਾਡੀ ਵੀ ਪੂਰੀ ਨਜ਼ਰ ਰੱਖੀ ਹੋਈ ਆ, ਹਰ ਇੱਕ ਬੂਥ ਤੇ ਜਾਂਦੇ ਹੋ, ਕਿਵੇਂ ਦੇ ਹਾਲਾਤ ਹੁਣ ਤੱਕ ਦੇ ਨੇ?
ਦੇਖੋ, ਬਿਲਕੁਲ ਪੀਸਫੁਲ ਚੱਲ ਰਿਹਾ ਜੀ ਸਾਰਾ, ਕਿਉਂਕਿ ਬਾਰਾਂ ਜਿਹੜੀਆਂ ਅਹ, ਪੁਲਿਸ ਫੋਰਸ ਕੰਪਨੀ ਤੈਨਾਤ ਹੈਗੀਆਂ ਇੱਥੇ, ਜਿਨ੍ਹਾਂ ਦੇ ਵਿੱਚੋਂ ਨੌਂ ਸੈਂਟਰ ਆਰਮਡ ਪੁਲਿਸ ਫੋਰਸ ਆ ਤੇ ਉਸ ਤੋਂ ਇਲਾਵਾ ਜਿਹੜੀ ਆਰਮਡ ਫੋਰਸ ਜਿਹੜੀ ਹੈਗੀ ਆ ਉਹ ਤਿੰਨ ਕੰਪਨੀਆਂ ਉਹ ਆ, ਤੇ ਬਹੁਤ ਵੱ- ਵੱਡੇ ਤਾਦਾਦ ਦੇ ਇੱਥੇ ਜਿਹੜੀ ਆ ਪੈਰਾਮਿਲਟਰੀ ਫੋਰਸ ਤੈਨਾਤ ਕੀਤੀ ਗਈ ਆ। ਸੌ ਪਰਸੈਂਟ ਬੂਥ ਦੇ ਉੱਤੇ ਪੈਰਾਮਿਲਟਰੀ ਜਿਹੜੀ ਲਗਾਈ ਗਈ ਆ। ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਨਹੀਂ ਆਏਗੀ। ਲੋਕਾਂ ਨੂੰ ਸਾਡੀ ਅਪੀਲ ਹੈਗੀ ਆ ਕਿ ਉਹ ਬਿਨਾਂ ਕਿਸੇ ਡਰ ਭੈ ਦੇ ਆਪਣੀ ਵੋਟ ਦਾ ਪ੍ਰਯੋਗ ਕਰਨ ਤੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਆਪਣੇ ਵੋਟਾਂ 'ਚ ਹਿੱਸਾ ਲੈਣ।
ਬਿਲਕੁਲ ਸਰ, ਜੇ ਆਪਾਂ ਗੱਲ ਕਰੀਏ ਤੁਹਾਡੇ ਅੰਡਰ ਜਿਹੜਾ ਇਲਾਕਾ ਆ, ਉਹਦੇ ਅੰਦਰ ਕਿੰਨੇ ਕੁ ਸੰਵੇਦਨਸ਼ੀਲ ਤੇ ਅਤੀ ਸੰਵੇਦਨਸ਼ੀਲ ਜਿਹੜੇ ਇਲਾਕੇ ਜਿਹੜੇ ਹੈਗੇ ਨੇ, ਜ਼ੋਨ ਜਿਹੜੇ ਨੇ, ਉਹ ਕਿੰਨੇ ਕੁ ਨੇ?
ਸਾਡੇ ਜਿਹੜੇ ਵਲਨਰੇਬਲ ਬੂਥ ਹੈਗੇ ਆ, ਟੋਟਲ ਸੌ ਹੈਗੇ ਆ, ਛਿਆਲੀ ਲੋਕੇਸ਼ਨ ਦੇ ਉੱਤੇ ਹੈਗੇ ਆ, ਤੇ ਉਸ ਤੋਂ ਇਲਾਵਾ ਟੋਟਲ ਦੋ ਸੌ ਬਾਈ ਬੂਥ ਆ। ਉਹਨਾਂ ਦੇ ਵਿੱਚੋਂ ਸੌ ਜਿਹੜੇ ਆ ਉਹ ਆਪਾਂ ਵਲਨਰੇਬਲ ਹੈਗੇ ਆ, ਉਹਨਾਂ ਦੇ ਉੱਤੇ ਜਿਹੜੀ ਆ ਪੈਰਾਮਿਲਟਰੀ ਫੋਰਸ ਤਾਇਨਾਤ ਕੀਤੀ ਗਈ ਆ।
ਜੀ ਸਰ, ਕਿਵੇਂ ਦੇਖਦੇ ਹੋ, ਲੱਗਦਾ ਕਿ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਰੁਝਾਨ ਜਾਂ ਕਾਫੀ ਜ਼ਿਆਦਾ VOTING ਕਰਨ ਨੂੰ ਲੈ ਕੇ ਅ, ਚਾਅ ਦੇਖਣ ਨੂੰ ਮਿਲ ਰਿਹਾ?
ਲੋਕਾਂ 'ਚ ਬਹੁਤ ਉਤਸ਼ਾਹ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਕਾਫੀ ਪਬਲਿਕ ਆ ਰਹੀ ਆ, ਤੇ ਅਸੀਂ ਉਹਨਾਂ ਨੂੰ ਅਪੀਲ ਕਰਾਂਗੇ ਕਿ ਉਹ ਆਪਣੀ ਵੋਟ ਦਾ ਪ੍ਰਯੋਗ ਕਰਨ ਤੇ ਜਿਹੜਾ ਇਹ ਲੋਕਤੰਤਰ ਦਾ ਇਹ ਮੇਲਾ ਹੈਗਾ, ਇਹਦੇ 'ਚ ਹਿੱਸਾ ਲੈਣ ਉਹ।
ਸਰ, ਅਸੀਂ ਦੇਖਿਆ ਕਿ ਜਿਹੜੇ ਅਪਾਹਿਜ ਲੋਕ ਨੇ ਕਾਫੀ ਜ਼ਿਆਦਾ ਆ ਰਹੇ ਨੇ, ਉਹਨਾਂ ਦੇ ਲਈ ਜਿਹੜੀ ਵੀਲਚੇਅਰ ਵਗੈਰਾ ਜੋ ਪ੍ਰਬੰਧ ਹੁੰਦੇ ਨੇ ਮੁਕੰਮਲ ਕੀਤੇ ਹੋਏ ਨੇ?
ਬਿਲਕੁਲ ਜੀ, ਕੀਤੇ ਗਏ ਆ।
ਜੀ, ਤੇ ਕੀ ਕਹੋਗੇ ਆਵਾਮ ਨੂੰ ਜਿਹੜੇ ਹਲੇ ਵੀ ਘਰਾਂ ਦੇ ਵਿੱਚ ਪਏ ਨੇ, ਕਿਉਂਕਿ ਆਪਣੇ ਮਤ ਦਾ ਇਸਤੇਮਾਲ ਕਰਨਾ ਜ਼ਰੂਰੀ ਹੈ, ਫਰਜ਼ ਹੁੰਦਾ ਹੈ, ਕੀ ਕਹੋਗੇ ਲੋਕਾਂ ਨੂੰ ਜੀ?
ਅਸੀਂ ਜਿਹੜੇ ਅੱਸੀ ਪਲੱਸ ਜਿਹੜੇ ਸੀਗੇ ਪਰਸਨ ਵੋਟਰ, ਉਹਨਾਂ ਲਈ ਇੱਕ ਫੈਸਿਲਿਟੀ ਹੁੰਦੀ ਆ ਕਿ ਅਸੀਂ ਘਰ 'ਚ ਜਾ ਕੇ ਵੋਟ ਪਵਾ ਸਕਦੇ ਉਹਨਾਂ ਦੀ, ਤੇ ਉਹ ਉਹਨਾਂ ਨੂੰ ਫੈਸਿਲਿਟੀ ਦਿੱਤੀ ਗਈ ਸੀਗੀ। ਉਹਦੇ ਵਿੱਚ ਸਾਡੇ ਕੋਲ ਸਿਰਫ ਬਾਈ ਜਿਹੜੇ ਸੀਗੇ ਪਰਸਨ, ਉਹਨਾਂ ਨੇ ਕੰਸੈਂਟ ਦਿੱਤੀ ਸੀਗੀ ਤੇ ਉਹਨਾਂ ਦੀ ਅਸੀਂ ਵੋਟ ਪਵਾ ਲਈ ਸੀ। ਉਸ ਤੋਂ ਇਲਾਵਾ ਸਾਰਿਆਂ ਨੇ ਆਪਣੀ ਕੰਸੈਂਟ ਦਿੱਤੀ ਸੀਗੀ ਕਿ ਅਸੀਂ ਬੂਥ ਦੇ ਉੱਤੇ ਆ ਕੇ ਆਪਣੀ ਵੋਟ ਪਾ- ਪਾਵਾਂਗੇ। ਮਤਲਬ ਉਹਨਾਂ ਦੇ ਵਿੱਚ ਇਹ ਉਤਸ਼ਾਹ ਹੈ ਕਿ ਅਸੀਂ ਬੂਥ ਤੇ ਆ ਕੇ ਵੋਟ ਪਾਉਣੀ ਆ। ਤੇ ਘਰਾਂ 'ਚ ਜਿਹੜੇ ਲੋਕ ਬੈਠੇ ਆ, ਮੈਨੂੰ ਮੇਰੀ ਉਹਨਾਂ ਨੂੰ ਅਪੀਲ ਆ ਕਿ ਜੇ ਜਿਹੜਾ ਜਿਨ੍ਹਾਂ ਦੀ ਐਕਚੁਅਲ ਵੋਟ ਹੈਗੀ ਆ, ਜਿਨ੍ਹਾਂ ਨੂੰ ਵੋਟ ਦਾ ਅਧਿਕਾਰ ਆ, ਉਹ ਇੱਥੇ ਆ ਕੇ ਆਪਣੀ ਵੋਟ ਦਾ ਪ੍ਰਯੋਗ ਕਰਨ।
ਸਰ, ਸਵੇਰੇ ਸਵੇਰੇ ਜੇ ਗੱਲ ਕਰੀਏ ਤਾਂ ਪਹਿਲ ਬਜ਼ੁਰਗਾਂ ਨੇ ਜਿੱਤ ਕਰ ਲਈ ਆ, ਕਿਉਂਕਿ ਬਜ਼ੁਰਗ ਤੇ ਵੱਡੇ ਲੋਕ, ਜ਼ਿੰਮੇਵਾਰ ਲੋਕ ਬੜੇ ਵਾਹਵਾ ਆਉਂਦੇ ਆ, ਨੌਜਵਾਨ ਵਾਲੇ ਘੱਟ ਨਜ਼ਰ ਆਉਂਦੇ। ਲੱਗਦਾ ਕਿ ਨੌਜਵਾਨਾਂ ਨੂੰ ਵੀ ਆ ਕੇ ਜਿਹੜਾ ਹੈਗਾ ਕਰਨਾ ਚਾਹੀਦਾ, ਹਾਲਾਂਕਿ ਜਿਹਨਾਂ ਨੇ ਪਹਿਲੀ ਵਾਰ ਆਪਣਾ ਅ, ਵੋਟ ਦਾ ਇਸਤੇਮਾਲ ਕਰਨਾ ਹੈ?
ਅਜੇ ਦੇਖੋ ਟਾਈਮ ਸ਼ੁਰੂਆਤ ਹੋਈ ਆ ਤੇ ਛੇ ਵਜੇ ਤੱਕ ਜਿਹੜਾ ਇਹ ਵੋਟਾਂ ਪੈਣਗੀਆਂ, ਤੇ ਉਦੋਂ ਤੱਕ ਨੌਜਵਾਨ ਵੀ ਇਹਦੇ ਚ ਜਾਪਦਾ ਕਿ ਕਾਫੀ ਵੱਡੇ ਪੱਧਰ ਤੇ ਹਿੱਸਾ ਲੈਣਗੇ।
ਜੇ ਸਰ ਕੋਈ ਵੀ ਮਤਲਬ ਗੜਬੜ ਜਾਂ ਕੋਈ ਅ, ਜਿਵੇਂ ਕੋਈ ਕਹਿ ਸੰਵੇਦਨਸ਼ੀਲ, ਅਤੀ ਸੰਵੇਦਨਸ਼ੀਲ ਇਲਾਕਾ ਹੈ, ਕੁਝ ਗੱਲਬਾਤ ਹਾਲਾਤ ਇਦਾਂ ਦੇ ਹੁੰਦੇ ਆ, ਤਾਂ ਫਿਰ ਕਿੱਦਾਂ ਲੋਕ ਸੰਪਰਕ ਕਰਨੇ ਆ? ਕੀ ਕਹੋਗੇ ਲੋਕਾਂ ਨੂੰ, ਕੀ ਅ, ਭੈਭੀਤ ਨਾ ਹੋਣ, ਕੀ ਕਹੋਗੇ?
ਜਿੰਨੇ ਵੀ ਸਾਡੇ ਸੈਕਟਰ ਮੈਜਿਸਟ੍ਰੇਟ ਆ ਜਾਂ ਸੈਕਟਰ ਆਫੀਸਰਸ ਹੈਗੇ ਆ, ਪਲੱਸ ਸਾਡੇ ਤਹਿਸੀਲਦਾਰ, ਨਾਇਬ ਤਹਿਸੀਲਦਾਰ, ਦੇ ਨਾਲ, ਡੀਐਸਪੀਜ਼ ਦੇ ਨਾਲ ਤੈਨਾਤ ਕੀਤੇ ਗਏ ਆ, ਉਹ ਪੂਰੇ ਏਰੀਆਜ਼ ਦੇ ਵਿੱਚ ਰਾਉਂਡ ਕੱਢ ਰਹੇ ਆ। ਉਸ ਤੋਂ ਇਲਾਵਾ ਪੁਲਿਸ ਦੀਆਂ ਪੈਟਰੋਲਿੰਗ ਟੀਮਾਂ, ਸਾਡੀਆਂ ਐਫਐਸਟੀ ਟੀਮਾਂ ਜਿਹੜੀਆਂ, ਉਹ ਪੂਰੀ ਏਰੀਏ 'ਚ ਨਜ਼ਰ ਰੱਖ ਰਹੀਆਂ। ਜਿੱਥੇ ਕਿਤੇ ਵੀ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਮਿਲਦੀ ਆ ਤੇ ਸਾਡੀ ਟੀਮ ਉੱਥੇ ਤੁਰੰਤ ਪਹੁੰਚੇਗੀ ਤੇ ਜੋ ਵੀ ਮਤਲਬ ਕੋਈ ਘਟਨਾ ਹੋਏਗੀ, ਐਜ਼ ਪਰ ਰੂਲ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਸਰ। ਦੱਸ ਦਈਏ ਕਿ ਵੀਲ ਚੇਅਰਸ ਦੇ ਜਿਹੜੇ ਅ, ਕਹਿ ਸਕਦੇ ਹਾਂ ਮੁਕੰਮਲ ਪ੍ਰਬੰਧ ਨੇ ਤੇ ਬਕਾਇਦਾ SDM Tarn Taran ਜਿਹੜੇ ਨੇ ਉਹ ਇੱਥੇ ਇਸ ਮੌਕੇ ਅ, ਲੋਕਾਂ ਦੇ ਨਾਲ ਖੜੇ ਨੇ। ਕਿਸੇ ਕਿਸਮ ਦੀ ਦਿੱਕਤ ਦਾ ਸਾਹਮਣਾ ਨਾ ਲੋਕਾਂ ਨੂੰ ਕਰਨਾ ਪਵੇ, ਅ, ਕੋਈ ਨਾ ਅਜਿਹਾ ਕੋਈ ਮਾਹੌਲ ਕ੍ਰੀਏਟ ਹੋਵੇ, ਉਸ ਨੂੰ ਲੈ ਕੇ ਦੱਸਿਆ ਕਿ ਕਿੰਨੀਆਂ ਪੈਰਾਮਿਲਟਰੀ ਫੋਰਸ ਜਿਹੜੀਆਂ ਨੇ ਉਹ ਤਾਇਨਾਤ ਕੀਤੀ ਗਈਆਂ। ਖਾਸ ਕਰਕੇ ਇਸ ਨੂੰ ਬੱਚੇ ਬੜੇ ਐਨਸੀਸੀ ਵਾਲੇ ਨਜ਼ਰ ਆ ਰਹੇ ਨੇ, ਕੀ ਵਜ੍ਹਾ ਕੀ ਅੱਜ ਦੇ ਇਹ ਤਿਆਰ ਕਰਨ ਨੂੰ ਲੈ ਕੇ?
ਇਹ ਦੇਖੋ ਬੱਚੇ ਆ, ਇਹਨਾਂ ਨੂੰ ਅਸੀਂ ਇਹ ਪਾਰਟਿਸਿਪੇਟ ਕਰ ਰਹੇ, ਜਿੱਥੇ ਹੈਲਪ ਕਰ ਰਹੇ ਆ ਇਹ, ਕਿਉਂਕਿ ਇਹ ਮਤਲਬ ਜਿਹੜੇ ਬਜ਼ੁਰਗ ਆਉਂਦੇ ਹੈਗੇ ਆ ਜਾਂ ਜਿਨ੍ਹਾਂ ਨੂੰ ਹੈਲਪ ਦੀ ਲੋੜ ਆ, ਤੇ ਇੱਕ ਐਨਸੀਸੀ ਸਾਡਾ ਜਿਹੜਾ ਹੁੰਦਾ, ਇਹਦੇ ਵਿੱਚ ਇਹਨਾਂ ਨੂੰ ਇੱਕ ਜ਼ਿੰਮੇਵਾਰੀ ਦੀ ਭਾਵਨਾ ਸਿਖਾਈ ਜਾਂਦੀ ਆ ਆਰਮੀ ਵੱਲੋਂ, ਸਾਡੇ ਦੇਸ਼ ਦੀ ਆਰਮੀ ਵੱਲੋਂ।
ਬਿਲਕੁਲ ਜੀ।
ਤੇ ਇਹ ਜਿਹੜੇ ਬੱਚੇ ਇਹਦੇ ਚ ਭਾਗ ਲੈ ਰਹੇ ਆ ਤੇ ਬੜੇ ਖੁਸ਼ ਵੀ ਹੈਗੇ ਆ, ਤੁਸੀਂ ਦੇਖ ਸਕਦੇ ਆ। ਤੇ ਇਹਨਾਂ ਨੂੰ ਇੱਕ ਮੌਕਾ ਮਿਲਿਆ ਕਿ ਇਹ VOTING ਦਾ ਪ੍ਰੋਸੈਸ ਦੇਖ ਰਹੇ ਆ, ਤੇ ਜਦੋਂ ਇਹ ਵੱਡੇ ਹੋਣਗੇ ਤੇ ਇਹਨਾਂ ਦੀ ਵੋਟ ਦੀ ਏਜ ਵੀ, ਵੋਟ ਦੀ ਉਮਰ ਹੋਏਗੀ, ਤੇ ਇਹ ਬੜੇ ਮਤਲਬ ਉਤਸ਼ਾਹ ਦੇ ਨਾਲ ਇਹ ਉਹਦੇ ਚ ਪਾਰਟਿਸਿਪੇਟ ਕਰਨਗੇ।
ਤੇ ਕਹਿ ਸਕਦੇ ਹਾਂ ਕਿ ਇੱਕ ਹੋਰ ਜਨਰੇਸ਼ਨ ਨੂੰ ਤਿਆਰ ਕੀਤਾ ਜਾ ਰਿਹਾ ਐਨਸੀਸੀ ਨੂੰ ਜੀ, ਬਿਲਕੁਲ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਪੈਰਾਮਿਲਟਰੀ ਫੋਰਸ ਵਾਂਗੂ, ਪੰਜਾਬ ਪੁਲਿਸ ਵਾਂਗੂ ਸਹਿਯੋਗ ਕਰਨ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਇਹਨਾਂ ਦੇ ਵਿੱਚੋਂ ਦੇਖੋ ਜੀ ਜਿਹੜੇ ਬੱਚੇ ਹੈਗੇ ਆ, ਇਹ ਆਉਣ ਵਾਲੇ ਸਮੇਂ 'ਚ ਵੱਡੇ ਆਫੀਸਰ ਬਣਨਗੇ, ਸਾਡੇ ਦੇਸ਼ ਦਾ ਇਹ ਭਵਿੱਖ ਹੈਗੇ ਆ।
ਬਿਲਕੁਲ ਜੀ,
ਤੇ ਇਸ ਕਰਕੇ ਇਹਨਾਂ ਨੂੰ ਜਿਹੜਾ ਇਹ ਪਾਰਟਿਸਿਪੇਟ ਕਰਾਇਆ ਗਿਆ ਤੇ ਇਹਨਾਂ ਦੇ ਵਿੱਚ ਮਤਲਬ ਇੱਕ ਅੱਛੀ ਸੋਚ ਜਾਗਰੂਕ ਕਰਨ ਵਾਸਤੇ, ਤਾਂ ਜੋ ਸਾਡੇ ਦੇਸ਼ ਦਾ ਜਿਹੜਾ ਭਵਿੱਖ ਆ ਉਹ ਹੋਰ ਉਜਵਲ ਹੋ ਸਕੇ।
ਕੀ ਬਾਤ ਆ, ਬਹੁਤ ਬਹੁਤ ਧੰਨਵਾਦ ਜੀ। ਬੇਟਾ, ਕੀ ਨਾਮ ਤੁਹਾਡਾ?
ਨਵਪ੍ਰੀਤ ਸਿੰਘ।
ਨਵਪ੍ਰੀਤ, ਅੱਜ ਬੜੇ ਤਿਆਰ ਤਿਆਰ ਹੋਏ ਹੋ, ਕੀ ਅੱਜ ਪਤਾ ਤੁਹਾਨੂੰ ਕੀ ਹੋ ਕੀ ਰਿਹਾ ਇੱਥੇ?
ਅੱਜ ਇੱਥੇ VOTING ਹੋ ਰਹੀ ਆ ਤੇ ਸਾਡੇ ਸਕੂਲ ਵੱਲੋਂ ਸਾਨੂੰ ਇੱਥੇ ਸੱਦਿਆ ਗਿਆ ਤੇ ਕਹਿੰਦੇ ਇੱਥੇ ਡਿਊਟੀ ਲਾਈ ਸਾਡੀ, ਇੱਥੇ ਖਲੋਣਾ ਵਾ।
ਹੂੰ ਤੇ ਕੀ ਕੰਮ ਕੰਮ ਦੱਸਿਆ ਗਿਆ, ਕੰਮ ਕਰਨਾ ਕੀ ਆ?
ਕੰਮ ਕੋਈ ਨਹੀਂ, ਇੱਥੇ ਹੈਲਪ ਹੀ ਕਰਨੀ ਬਸ ਥੋੜੀ ਬਹੁਤੀ ਜਿੱਦਾਂ।
ਜੋ ਕੋਈ ਬਜ਼ੁਰਗ ਆਉਂਦਾ ਜਾਂ ਕੋਈ ਵਿਕਲਾਂਗ ਆਉਂਦਾ ਹੈ?
ਹਾਂਜੀ, ਬਸ ਉਹਨਾਂ ਨੂੰ ਇੱਥੇ ਹੈਲਪ ਕਰਨੀ ਉਹਨਾਂ ਦੀ, ਜਿੱਥੇ ਉਹਨਾਂ ਨੇ ਵੋਟ ਪਾਉਣੀ ਬਸ ਉੱਥੇ ਲੈ ਕੇ ਜਾਣਾ।
ਹਲੇ ਆਈ ਆ ਜਾਂ ਹਲੇ ਕੀਤੀ ਮਦਦ ਕਿਸੇ ਦੀ?
ਨਹੀਂ, ਹਲੇ ਕੀਤੀ ਮਦਦ ਥੋੜੀ ਬਹੁਤੇ ਜਣਿਆਂ ਦੀ ਤੇ ਬਸ ਇਦਾਂ ਹੀ ਖਲੋਤੇ ਆ। ਮੈਂ ਤੇ ਪਹਿਲੀ ਵਾਰੀ ਖਲੋਤਾ ਇੱਥੇ ਬਸ।
ਖੜੋ ਸ਼ਾਮ ਤੱਕ
ਹਾਂਜੀ, ਖਲੋਤੇ ਰਵਾਂਗੇ ਸ਼ਾਮ।
ਮਦਦ ਕਰੋਗੇ? ਲੱਗਦਾ ਕਿ ਇੱਕ ਚੰਗੀ ਸੇਧ ਮਿਲਦੀ ਹੈ, ਇੱਕ ਚੰਗਾ ਕੰਮ ਦੇ ਵੇਖਣ ਨੂੰ ਮਿਲ ਰਿਹਾ।
ਹਾਂਜੀ ਸਰ, ਹਾਂਜੀ।
ਕਿੰਨੀ ਏਜ ਆ?
ਮੇਰੀ ਹੈਗੀ ਜੀ ਪੰਦਰਾਂ ਸਾਲ।
ਇੱਧਰ
ਇੱਧਰ ਦਾ ਪਤਾ ਨਹੀਂ ਮੈਨੂੰ।
ਇੱਧਰ ਕਿੰਨੀ ਹੈ ਬਈ?
ਚੌਦਾਂ ਸਾਲ।
ਪਤਾ ਤੁਹਾਨੂੰ ਅੱਜ ਕਿਉਂ ਲਿਆ ਆਂਦਾ ਗਿਆ ਇੱਥੇ?
ਹਾਂਜੀ, ਉਹ ਬਜ਼ੁਰਗਾਂ ਦੀ ਹੈਲਪ ਕਰਨ ਵਾਸਤੇ।
ਕਿਉਂ ਕਰ ਰਹੇ ਹੋ?
ਹਾਂਜੀ।
ਪੱਕਾ?
ਹਾਂਜੀ।
ਕੀ ਬਾਤ ਹੈ। ਵਾਕਈ ਜੀ ਦੇਖ ਸਕਦੇ ਹੋ ਐਨਸੀਸੀ ਦੇ ਜਿਹੜੇ ਨੌਜਵਾਨ ਨੇ, ਬੱਚੇ ਨੇ, ਉਹ ਵੀ ਜਿਹੜੇ ਤਿਆਰ ਹੋ ਰਹੇ ਨੇ ਤਾਂ ਜੋ ਬਜ਼ੁਰਗਾਂ ਦੀ ਮਦਦ ਕੀਤੀ ਜਾ ਸਕੇ, ਤਾਂ ਜੋ ਆਪਣੀ ਜਿਹੜੀ ਵੋਟ ਦਾ ਅਧਿਕਾਰ ਦਾ ਜਿਹੜਾ ਇਸਤੇਮਾਲ ਆ ਉਹ ਜ਼ਰੂਰ ਕਰ ਸਕਣ। ਲਗਾਤਾਰ ਬਜ਼ੁਰਗ ਜਿਹੜੇ ਨੇ ਉਹ ਆਉਂਦੇ ਨਜ਼ਰ ਆ ਰਹੇ, ਨੌਜਵਾਨ ਵੀ ਕੋਈ ਇੱਕਾ ਦੁੱਕਾ ਜ਼ਰੂਰ ਨਜ਼ਰ ਆਉਂਦੇ ਪਏ ਆ। ਪਰ ਦੱਸ ਦਈਏ ਕਿ Tarn Taran ਇਲਾਕੇ ਦੇ ਵਿੱਚ ਅਮਨ ਅਮਾਨ ਦੇ ਨਾਲ VOTING ਪ੍ਰਕਿਰਿਆ ਜਿਹੜੀ ਹੈਗੀ ਆ ਉਹ ਹੋਵੇ, ਇਸ ਲਈ ਪੈਰਾਮਿਲਟਰੀ ਫੋਰਸ ਦੇ ਨਾਲ ਨਾਲ ਕੇਂਦਰੀ ਫੋਰਸਸ ਤੇ ਨਾਲ ਪੰਜਾਬ ਪੁਲਿਸ ਜਿਹੜੀ ਹੈਗੀ ਆ ਉਹ ਤਾਇਨਾਤ ਕੀਤੀ ਗਈ ਹੈ, ਟੀਮਾਂ ਦੇ ਤੌਰ ਤੇ ਤਾਇਨਾਤ ਕੀਤੀ ਗਈ ਹੈ। ਜਿਹੜੇ ਇਲਾਕੇ ਸੰਵੇਦਨਸ਼ੀਲ ਜਾਂ ਫਿਰ ਅਤੀ ਸੰਵੇਦਨਸ਼ੀਲ ਨੇ, ਉਹਨਾਂ ਇਲਾਕਿਆਂ ਦੇ ਵਿੱਚ ਖਾਸ ਤੌਰ ਦੀ ਸੁਰੱਖਿਆ ਮੁਹੱਈਆ ਕਰਵਾਈ ਗਈ ਹੈ। ਦੇਖਣਾ ਹੋਵੇਗਾ ਕਿ ਲੋਕਾਂ ਦਾ ਜਿਹੜਾ ਫਤਵਾ ਆ ਉਹ ਕਿਸ ਉਮੀਦਵਾਰ ਦੇ ਹੱਕ ਦੇ ਵਿੱਚ ਦਿੱਤਾ ਜਾਏਗਾ, ਉਹ ਗਿਣਤੀ ਤੋਂ ਬਾਅਦ ਹੀ ਪਤਾ ਚੱਲੇਗਾ। Tarn Taran ਤੋਂ ਕੈਮਰਾਮੈਨ ਅਮਨਦੀਪ ਦੇ ਨਾਲ ਸੁਖਾ ਖੇੜੀਵਾਲਾ। Tarn Taran ਦੇ ਵਿੱਚ VOTING ਜਿਹੜੀ ਹੈਗੀ ਆ ਸਵੇਰ ਤੋਂ ਹੀ ਸ਼ੁਰੂ ਆ ਤੇ ਸਾਡੇ ਨਾਲ SDM ਸਾਹਿਬ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ, ਹਾਲਾਤ ਕੀ ਨੇ? ਤੁਹਾਡੀ ਵੀ ਪੂਰੀ ਨਜ਼ਰ ਰੱਖੀ ਹੋਈ ਆ, ਹਰ ਇੱਕ ਬੂਥ ਤੇ ਜਾਂਦੇ ਹੋ, ਕਿਵੇਂ ਦੇ ਹਾਲਾਤ ਹੁਣ ਤੱਕ ਦੇ ਨੇ?
ਦੇਖੋ, ਬਿਲਕੁਲ ਪੀਸਫੁਲ ਚੱਲ ਰਿਹਾ ਜੀ ਸਾਰਾ, ਕਿਉਂਕਿ ਬਾਰਾਂ ਜਿਹੜੀਆਂ ਅਹ, ਪੁਲਿਸ ਫੋਰਸ ਕੰਪਨੀ ਤੈਨਾਤ ਹੈਗੀਆਂ ਇੱਥੇ, ਜਿਨ੍ਹਾਂ ਦੇ ਵਿੱਚੋਂ ਨੌਂ ਸੈਂਟਰ ਆਰਮਡ ਪੁਲਿਸ ਫੋਰਸ ਆ ਤੇ ਉਸ ਤੋਂ ਇਲਾਵਾ ਜਿਹੜੀ ਆ ਆਰਮਡ ਫੋਰਸ ਜਿਹੜੀ ਹੈਗੀ ਆ ਉਹ ਤਿੰਨ ਕੰਪਨੀਆਂ ਉਹ ਆ, ਤੇ ਬਹੁਤ ਵੱ- ਵੱਡੇ ਤਾਦਾਦ ਦੇ ਇੱਥੇ ਜਿਹੜੀ ਆ ਪੈਰਾਮਿਲਟਰੀ ਫੋਰਸ ਤੈਨਾਤ ਕੀਤੀ ਗਈ ਆ। ਸੌ ਪਰਸੈਂਟ ਬੂਥ ਦੇ ਉੱਤੇ ਪੈਰਾਮਿਲਟਰੀ ਜਿਹੜੀ ਲਗਾਈ ਗਈ ਆ। ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਨਹੀਂ ਆਏਗੀ। ਲੋਕਾਂ ਨੂੰ ਸਾਡੀ ਅਪੀਲ ਹੈਗੀ ਆ ਕਿ ਉਹ ਬਿਨਾਂ ਕਿਸੇ ਡਰ ਭੈ ਦੇ ਆਪਣੀ ਵੋਟ ਦਾ ਪ੍ਰਯੋਗ ਕਰਨ ਤੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਆਪਣੇ ਵੋਟਾਂ 'ਚ ਹਿੱਸਾ ਲੈਣ।
ਬਿਲਕੁਲ ਸਰ, ਅੱਜ ਆਪਾਂ ਗੱਲ ਕਰੀਏ ਤੁਹਾਡੇ ਅੰਡਰ ਜਿਹੜਾ ਇਲਾਕਾ ਆ ਉਹਦੇ ਅੰਦਰ ਕਿੰਨੇ ਕੁ ਸੰਵੇਦਨਸ਼ੀਲ ਤੇ ਅਤੀ ਸੰਵੇਦਨਸ਼ੀਲ ਜਿਹੜੇ ਇਲਾਕੇ ਜਿਹੜੇ ਹੈਗੇ ਨੇ, ਜ਼ੋਨ ਜਿਹੜੇ ਨੇ, ਉਹ ਕਿੰਨੇ ਕੁ ਨੇ?
ਸਾਡੇ ਜਿਹੜੇ ਵਲਨਰੇਬਲ ਬੂਥ ਹੈਗੇ ਆ ਟੋਟਲ ਸੌ ਹੈਗੇ ਆ, ਛਿਆਲੀ ਲੋਕੇਸ਼ਨਸ ਦੇ ਉੱਤੇ ਹੈਗੇ ਆ, ਤੇ ਉਸ ਤੋਂ ਇਲਾਵਾ ਟੋਟਲ ਦੋ ਸੌ ਬਾਈ ਬੂਥ ਆ। ਉਹਨਾਂ ਦੇ ਵਿੱਚੋਂ ਸੌ ਜਿਹੜੇ ਆ ਉਹ ਆਪਾਂ ਵਲਨਰੇਬਲ ਹੈਗੇ ਆ, ਉਹਨਾਂ ਦੇ ਉੱਤੇ ਜਿਹੜੀ ਆ ਪੈਰਾਮਿਲਟਰੀ ਫੋਰਸ ਤਾਇਨਾਤ ਕੀਤੀ ਗਈ ਆ।
ਜੀ ਸਰ, ਕਿਵੇਂ ਦੇਖਦੇ ਹੋ, ਲੱਗਦਾ ਕਿ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਰੁਝਾਨ ਜਾਂ ਕਾਫੀ ਜ਼ਿਆਦਾ VOTING ਕਰਨ ਨੂੰ ਲੈ ਕੇ ਚਾਅ ਦੇਖਣ ਨੂੰ ਮਿਲ ਰਿਹਾ?
ਲੋਕਾਂ 'ਚ ਬਹੁਤ ਉਤਸ਼ਾਹ ਹੈਗਾ, ਤੁਸੀਂ ਦੇਖ ਸਕਦੇ ਹੋ ਕਿ ਕਾਫੀ ਪਬਲਿਕ ਆ ਰਹੀ ਆ, ਤੇ ਅਸੀਂ ਉਹਨਾਂ ਨੂੰ ਅਪੀਲ ਕਰਾਂਗੇ ਕਿ ਉਹ ਆਪਣੀ ਵੋਟ ਦਾ ਪ੍ਰਯੋਗ ਕਰਨ ਤੇ ਜਿਹੜਾ ਇਹ ਲੋਕਤੰਤਰ ਦਾ ਇਹ ਮੇਲਾ ਹੈਗਾ ਇਹਦੇ 'ਚ ਹਿੱਸਾ ਲੈਣ ਉਹ।
ਸਰ, ਅਸੀਂ ਦੇਖਿਆ ਕਿ ਜਿਹੜੇ ਅਪਾਹਿਜ ਲੋਕ ਨੇ ਕਾਫੀ ਜ਼ਿਆਦਾ ਆ ਰਹੇ ਨੇ, ਉਹਨਾਂ ਦੇ ਲਈ ਜਿਹੜੀ ਵੀਲਚੇਅਰ ਵਗੈਰਾ ਜੋ ਪ੍ਰਬੰਧ ਹੁੰਦੇ ਨੇ ਮੁਕੰਮਲ ਕੀਤੇ ਹੋਏ ਨੇ?
ਬਿਲਕੁਲ ਜੀ, ਕੀਤੇ ਗਏ ਆ।
ਜੀ, ਤੇ ਕੀ ਕਹੋਗੇ ਆਵਾਮ ਨੂੰ ਜਿਹੜੇ ਹਾਲੇ ਵੀ ਘਰਾਂ ਦੇ ਵਿੱਚ ਪਏ ਨੇ, ਕਿਉਂਕਿ ਆਪਣੇ ਮਤ ਦਾ ਇਸਤੇਮਾਲ ਕਰਨਾ ਜ਼ਰੂਰੀ ਹੈ, ਫਰਜ਼ ਹੁੰਦਾ ਹੈ, ਕੀ ਕਹੋਗੇ ਲੋਕਾਂ ਨੂੰ ਜੀ?
ਅਸੀਂ ਜਿਹੜੇ ਅੱਸੀ ਪਲੱਸ ਜਿਹੜੇ ਸੀਗੇ ਪਰਸਨ ਵੋਟਰ, ਉਹਨਾਂ ਲਈ ਇੱਕ ਫੈਸਿਲਿਟੀ ਹੁੰਦੀ ਆ ਕਿ ਅਸੀਂ ਘਰ 'ਚ ਜਾ ਕੇ ਵੋਟ ਪਵਾ ਸਕਦੇ ਉਹਨਾਂ ਦੀ, ਤੇ ਉਹ ਉਹਨਾਂ ਨੂੰ ਫੈਸਿਲਿਟੀ ਦਿੱਤੀ ਗਈ ਸੀਗੀ। ਉਹਦੇ ਵਿੱਚ ਸਾਡੇ ਕੋਲ ਸਿਰਫ ਬਾਈ ਜਿਹੜੇ ਸੀਗੇ ਪਰਸਨ, ਉਹਨਾਂ ਨੇ ਕੰਸੈਂਟ ਦਿੱਤੀ ਸੀਗੀ ਤੇ ਉਹਨਾਂ ਦੀ ਅਸੀਂ ਵੋਟ ਪਵਾ ਲਈ ਸੀ। ਉਸ ਤੋਂ ਇਲਾਵਾ ਸਾਰਿਆਂ ਨੇ ਆਪਣੀ ਕੰਸੈਂਟ ਦਿੱਤੀ ਸੀਗੀ ਕਿ ਅਸੀਂ ਬੂਥ ਦੇ ਉੱਤੇ ਆ ਕੇ ਆਪਣੀ ਵੋਟ ਪਾ- ਪਾਵਾਂਗੇ। ਮਤਲਬ ਉਹਨਾਂ ਦੇ ਵਿੱਚ ਇਹ ਉਤਸ਼ਾਹ ਹੈ ਕਿ ਅਸੀਂ ਬੂਥ ਤੇ ਆ ਕੇ ਵੋਟ ਪਾਉਣੀ ਆ। ਤੇ ਘਰਾਂ 'ਚ ਜਿਹੜੇ ਲੋਕ ਬੈਠੇ ਆ, ਮੈਨੂੰ ਮੇਰੀ ਉਹਨਾਂ ਨੂੰ ਅਪੀਲ ਆ ਕਿ ਜੇ ਜਿਹੜਾ ਜਿਨ੍ਹਾਂ ਦੀ ਐਕਚੁਅਲ ਵੋਟ ਹੈਗੀ ਆ, ਜਿਨ੍ਹਾਂ ਨੂੰ ਵੋਟ ਦਾ ਅਧਿਕਾਰ ਆ, ਉਹ ਇੱਥੇ ਆ ਕੇ ਆਪਣੀ ਵੋਟ ਦਾ ਪ੍ਰਯੋਗ ਕਰਨ।
ਸਰ, ਸਵੇਰੇ ਸਵੇਰੇ ਜੇ ਗੱਲ ਕਰੀਏ ਤਾਂ ਪਹਿਲ ਬਜ਼ੁਰਗਾਂ ਨੇ ਜਿੱਤ ਕਰ ਲਈ ਆ, ਕਿਉਂਕਿ ਬਜ਼ੁਰਗ ਤੇ ਵੱਡੇ ਲੋਕ, ਜ਼ਿੰਮੇਵਾਰ ਲੋਕ ਬੜੇ ਵਾਹਵਾ ਆਉਂਦੇ ਆ, ਨੌਜਵਾਨ ਹਾਲੇ ਘੱਟ ਨਜ਼ਰ ਆਉਂਦੇ। ਲੱਗਦਾ ਕਿ ਨੌਜਵਾਨਾਂ ਨੂੰ ਵੀ ਆ ਕੇ ਜਿਹੜਾ ਹੈਗਾ ਕਰਨਾ ਚਾਹੀਦਾ, ਹਾਲਾਂਕਿ ਜਿਹਨਾਂ ਨੇ ਪਹਿਲੀ ਵਾਰ ਆਪਣਾ ਵੋਟ ਦਾ ਇਸਤੇਮਾਲ ਕਰਨਾ ਹੈ।
ਅਜੇ ਦੇਖੋ ਟਾਈਮ ਸ਼ੁਰੂਆਤ ਹੋਈ ਆ ਤੇ ਛੇ ਵਜੇ ਤੱਕ ਜਿਹੜਾ ਇਹ ਵੋਟਾਂ ਪੈਣਗੀਆਂ, ਤੇ ਉਦੋਂ ਤੱਕ ਨੌਜਵਾਨ ਵੀ ਇਹਦੇ ਚ ਜਾਪਦਾ ਕਿ ਕਾਫੀ ਵੱਡੇ ਪੱਧਰ ਤੇ ਹਿੱਸਾ ਲੈਣਗੇ।
ਜੇ ਸਰ ਕੋਈ ਵੀ ਮਤਲਬ ਗੜਬੜ ਜਾਂ ਕੋਈ ਜਿਵੇਂ ਕੋਈ ਕਹਿ ਸੰਵੇਦਨਸ਼ੀਲ, ਅਤੀ ਸੰਵੇਦਨਸ਼ੀਲ ਇਲਾਕਾ ਹੈ, ਕੁਝ ਗੱਲਬਾਤ ਹਾਲਾਤ ਇਦਾਂ ਦੇ ਹੁੰਦੇ ਆ, ਤਾਂ ਫਿਰ ਕਿੱਦਾਂ ਲੋਕ ਸੰਪਰਕ ਕਰਨੇ ਆ, ਕੀ ਕਹੋਗੇ ਲੋਕਾਂ ਨੂੰ, ਕੀ ਭੈਭੀਤ ਨਾ ਹੋਣ, ਕੀ ਕਹੋਗੇ?
ਜਿੰਨੇ ਵੀ ਸਾਡੇ ਸੈਕਟਰ ਮੈਜਿਸਟ੍ਰੇਟ ਆ ਜਾਂ ਸੈਕਟਰ ਆਫੀਸਰਸ ਹੈਗੇ ਆ, ਪਲੱਸ ਸਾਡੇ ਤਹਿਸੀਲਦਾਰ, ਨਾਇਬ ਤਹਿਸੀਲਦਾਰ ਦੇ ਨਾਲ ਡੀਐਸਪੀਜ਼ ਦੇ ਨਾਲ ਤੈਨਾਤ ਕੀਤੇ ਗਏ ਆ, ਉਹ ਪੂਰੇ ਏਰੀਆਜ਼ ਦੇ ਵਿੱਚ ਰਾਉਂਡ ਕੱਢ ਰਹੇ ਆ। ਉਸ ਤੋਂ ਇਲਾਵਾ ਪੁਲਿਸ ਦੀਆਂ ਪੈਟਰੋਲਿੰਗ ਟੀਮਾਂ, ਸਾਡੀਆਂ ਐਫਐਸਟੀ ਟੀਮਾਂ ਜਿਹੜੀਆਂ ਉਹ ਪੂਰੀ ਏਰੀਏ 'ਚ ਨਜ਼ਰ ਰੱਖ ਰਹੀਆਂ। ਜਿੱਥੇ ਕਿਤੇ ਵੀ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਮਿਲਦੀ ਆ ਤੇ ਸਾਡੀ ਟੀਮ ਉੱਥੇ ਤੁਰੰਤ ਪਹੁੰਚੇਗੀ ਤੇ ਜੋ ਵੀ ਮਤਲਬ ਕੋਈ ਘਟਨਾ ਹੋਏਗੀ, ਐਜ਼ ਪਰ ਰੂਲ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਸਰ। ਦੱਸ ਦਈਏ ਕਿ ਵੀਲ ਚੇਅਰਸ ਦੇ ਜਿਹੜੇ ਅ, ਕਹਿ ਸਕਦੇ ਹਾਂ ਮੁਕੰਮਲ ਪ੍ਰਬੰਧ ਨੇ ਤੇ ਬਕਾਇਦਾ SDM Tarn Taran ਜਿਹੜੇ ਨੇ ਉਹ ਇੱਥੇ ਇਸ ਮੌਕੇ ਅ, ਲੋਕਾਂ ਦੇ ਨਾਲ ਖੜੇ ਨੇ। ਕਿਸੇ ਕਿਸਮ ਦੀ ਦਿੱਕਤ ਦਾ ਸਾਹਮਣਾ ਨਾ ਲੋਕਾਂ ਨੂੰ ਕਰਨਾ ਪਵੇ, ਅ, ਕੋਈ ਨਾ ਅਜਿਹਾ ਕੋਈ ਮਾਹੌਲ ਕ੍ਰੀਏਟ ਹੋਵੇ, ਉਸ ਨੂੰ ਲੈ ਕੇ ਦੱਸਿਆ ਕਿ ਕਿੰਨੀਆਂ ਪੈਰਾਮਿਲਟਰੀ ਫੋਰਸ ਜਿਹੜੀਆਂ ਨੇ ਉਹ ਤਾਇਨਾਤ ਕੀਤੀ ਗਈਆਂ। ਖਾਸ ਕਰਕੇ ਇਸ ਨੂੰ ਬੱਚੇ ਬੜੇ ਐਨਸੀਸੀ ਵਾਲੇ ਨਜ਼ਰ ਆ ਰਹੇ ਨੇ, ਕੀ ਵਜ੍ਹਾ ਕੀ ਅੱਜ ਦੇ ਇਹ ਤਿਆਰ ਕਰਨ ਨੂੰ ਲੈ ਕੇ?
ਇਹ ਦੇਖੋ ਬੱਚੇ ਆ, ਇਹਨਾਂ ਨੂੰ ਅਸੀਂ ਇਹ ਪਾਰਟਿਸਿਪੇਟ ਕਰ ਰਹੇ, ਜਿੱਥੇ ਹੈਲਪ ਕਰ ਰਹੇ ਆ ਇਹ, ਕਿਉਂਕਿ ਇਹ ਮਤਲਬ ਜਿਹੜੇ ਬਜ਼ੁਰਗ ਆਉਂਦੇ ਹੈਗੇ ਆ ਜਾਂ ਜਿਨ੍ਹਾਂ ਨੂੰ ਹੈਲਪ ਦੀ ਲੋੜ ਆ, ਤੇ ਇੱਕ ਐਨਸੀਸੀ ਸਾਡਾ ਜਿਹੜਾ ਹੁੰਦਾ, ਇਹਦੇ ਵਿੱਚ ਇਹਨਾਂ ਨੂੰ ਇੱਕ ਜ਼ਿੰਮੇਵਾਰੀ ਦੀ ਭਾਵਨਾ ਸਿਖਾਈ ਜਾਂਦੀ ਆ ਆਰਮੀ ਵੱਲੋਂ, ਸਾਡੇ ਦੇਸ਼ ਦੀ ਆਰਮੀ ਵੱਲੋਂ।
ਜੀ ਬਿਲਕੁਲ ਜੀ।
ਤੇ ਇਹ ਜਿਹੜੇ ਬੱਚੇ ਇਹਦੇ ਚ ਭਾਗ ਲੈ ਰਹੇ ਆ ਤੇ ਬੜੇ ਖੁਸ਼ ਵੀ ਹੈਗੇ ਆ, ਤੁਸੀਂ ਦੇਖ ਸਕਦੇ ਆ। ਤੇ ਇਹਨਾਂ ਨੂੰ ਇੱਕ ਮੌਕਾ ਮਿਲਿਆ ਕਿ ਇਹ VOTING ਦਾ ਪ੍ਰੋਸੈਸ ਦੇਖ ਰਹੇ ਆ, ਤੇ ਜਦੋਂ ਇਹ ਵੱਡੇ ਹੋਣਗੇ ਤੇ ਇਹਨਾਂ ਦੀ ਵੋਟ ਦੀ ਏਜ ਵੀ, ਵੋਟ ਦੀ ਉਮਰ ਹੋਏਗੀ, ਤੇ ਇਹ ਬੜੇ ਮਤਲਬ ਉਤਸ਼ਾਹ ਦੇ ਨਾਲ ਇਹ ਉਹਦੇ ਚ ਪਾਰਟਿਸਿਪੇਟ ਕਰਨਗੇ।
ਤੇ ਕਹਿ ਸਕਦੇ ਹਾਂ ਕਿ ਇੱਕ ਹੋਰ ਜਨਰੇਸ਼ਨ ਨੂੰ ਤਿਆਰ ਕੀਤਾ ਜਾ ਰਿਹਾ ਐਨਸੀਸੀ ਨੂੰ, ਜੀ ਬਿਲਕੁਲ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਪੈਰਾਮਿਲਟਰੀ ਫੋਰਸ ਵਾਂਗੂ, ਪੰਜਾਬ ਪੁਲਿਸ ਵਾਂਗੂ ਸਹਿਯੋਗ ਕਰਨ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਇਹਨਾਂ ਦੇ ਵਿੱਚੋਂ ਦੇਖੋ ਜੀ ਜਿਹੜੇ ਬੱਚੇ ਹੈਗੇ ਆ, ਇਹ ਆਉਣ ਵਾਲੇ ਸਮੇਂ 'ਚ ਵੱਡੇ ਆਫੀਸਰ ਬਣਨਗੇ, ਸਾਡੇ ਦੇਸ਼ ਦਾ ਇਹ ਭਵਿੱਖ ਹੈਗੇ ਆ।
ਹੂੰ ਬਿਲਕੁਲ ਜੀ,
ਤੇ ਇਸ ਕਰਕੇ ਇਹਨਾਂ ਨੂੰ ਜਿਹੜਾ ਇਹ ਪਾਰਟਿਸਿਪੇਟ ਕਰਾਇਆ ਗਿਆ ਤੇ ਇਹਨਾਂ ਦੇ ਵਿੱਚ ਮਤਲਬ ਇੱਕ ਅੱਛੀ ਸੋਚ ਜਾਗਰੂਕ ਕਰਨ ਵਾਸਤੇ, ਤਾਂ ਜੋ ਸਾਡੇ ਦੇਸ਼ ਦਾ ਜਿਹੜਾ ਭਵਿੱਖ ਆ ਉਹ ਹੋਰ ਉਜਵਲ ਹੋ ਸਕੇ।
ਕੀ ਬਾਤ ਆ, ਬਹੁਤ ਬਹੁਤ ਧੰਨਵਾਦ ਜੀ। ਬੇਟਾ, ਕੀ ਨਾਮ ਤੁਹਾਡਾ?
ਨਵਪ੍ਰੀਤ ਸਿੰਘ।
ਨਵਪ੍ਰੀਤ, ਅੱਜ ਬੜੇ ਤਿਆਰ ਤਿਆਰ ਹੋਏ ਹੋ, ਕੀ ਅੱਜ ਪਤਾ ਤੁਹਾਨੂੰ ਕੀ ਹੋ ਕੀ ਰਿਹਾ ਇੱਥੇ?
ਅੱਜ ਇੱਥੇ VOTING ਹੋ ਰਹੀ ਆ ਤੇ ਸਾਡੇ ਸਕੂਲ ਵੱਲੋਂ ਸਾਨੂੰ ਇੱਥੇ ਸੱਦਿਆ ਗਿਆ ਤੇ ਕਹਿੰਦੇ ਇੱਥੇ ਡਿਊਟੀ ਲਾਈ ਸਾਡੀ, ਇੱਥੇ ਖਲੋਣਾ ਵਾ।
ਹੂੰ ਕੀ ਕੰਮ ਕੰਮ ਦੱਸਿਆ ਗਿਆ, ਕੰਮ ਕਰਨਾ ਕੀ ਆ?
ਕੰਮ ਕੰਮ ਕੋਈ ਨਹੀਂ, ਇੱਥੇ ਹੈਲਪ ਹੀ ਕਰਨੀ ਬਸ ਥੋੜੀ ਬਹੁਤੀ ਜਿੱਦਾਂ।
ਜੋ ਕੋਈ ਬਜ਼ੁਰਗ ਆਉਂਦਾ ਜਾਂ ਕੋਈ ਵਿਕਲਾਂਗ ਆਉਂਦਾ ਹੈ?
ਹਾਂਜੀ, ਬਸ ਉਹਨਾਂ ਨੂੰ ਇੱਥੇ ਹੈਲਪ ਕਰਨੀ ਉਹਨਾਂ ਦੀ, ਜਿੱਥੇ ਉਹਨਾਂ ਨੇ ਵੋਟ ਪਾਉਣੀ ਬਸ ਉੱਥੇ ਲੈ ਕੇ ਜਾਣਾ।
ਹਲੇ ਆਈ ਆ ਜਾਂ ਹਲੇ ਕੀਤੀ ਮਦਦ ਕਿਸੇ ਦੀ?
ਨਹੀਂ, ਹਲੇ ਕੀਤੀ ਮਦਦ ਥੋੜੀ ਬਹੁਤੇ ਜਣਿਆਂ ਦੀ ਤੇ ਬਸ ਏਦਾਂ ਹੀ ਖਲੋਤੇ ਆ। ਮੈਂ ਤੇ ਪਹਿਲੀ ਵਾਰੀ ਖਲੋਤਾ ਇੱਥੇ ਬਸ।
ਖੜੇ ਹੋ ਸ਼ਾਮ ਤੱਕ
ਹਾਂਜੀ, ਖਲੋਤੇ ਰਵਾਂਗੇ ਸ਼ਾਮ।
ਮਦਦ ਕਰੋਗੇ? ਲੱਗਦਾ ਕਿ ਇੱਕ ਚੰਗੀ ਸੇਧ ਮਿਲਦੀ ਹੈ, ਇੱਕ ਚੰਗਾ ਕੰਮ ਦੇ ਵੇਖਣ ਨੂੰ ਮਿਲ ਰਿਹਾ।
ਹਾਂਜੀ ਸਰ, ਹਾਂਜੀ।
ਕਿੰਨੀ ਏਜ ਆ?
ਮੇਰੀ ਹੈਗੀ ਜੀ ਪੰਦਰਾਂ ਸਾਲ।
ਇੱਧਰ
ਇੱਧਰ ਦਾ ਪਤਾ ਨਹੀਂ ਇਹਨਾਂ ਨੂੰ।
ਇੱਧਰ ਕਿੰਨੀ ਹੈ ਬਈ?
ਚੌਦਾਂ ਸਾਲ।
ਪਤਾ ਤੁਹਾਨੂੰ ਅੱਜ ਕਿਉਂ ਲਿਆ ਆਂਦਾ ਗਿਆ ਇੱਥੇ?
ਹਾਂਜੀ, ਉਹ ਬਜ਼ੁਰਗਾਂ ਦੀ ਹੈਲਪ ਕਰਨ ਵਾਸਤੇ।
ਕਿਉਂ ਕਰ ਰਹੇ ਹੋ?
ਹਾਂਜੀ।
ਪੱਕਾ?
ਹਾਂਜੀ।
ਕੀ ਬਾਤ ਹੈ। ਵਾਕਈ ਜੀ ਦੇਖ ਸਕਦੇ ਹੋ ਐਨਸੀਸੀ ਦੇ ਜਿਹੜੇ ਨੌਜਵਾਨ ਨੇ, ਬੱਚੇ ਨੇ, ਉਹ ਵੀ ਜਿਹੜੇ ਤਿਆਰ ਹੋ ਰਹੇ ਨੇ ਤਾਂ ਜੋ ਬਜ਼ੁਰਗਾਂ ਦੀ ਮਦਦ ਕੀਤੀ ਜਾ ਸਕੇ, ਤਾਂ ਜੋ ਆਪਣੀ ਜਿਹੜੀ ਵੋਟ ਦਾ ਅਧਿਕਾਰ ਦਾ ਜਿਹੜਾ ਹ- ਇਸਤੇਮਾਲ ਆ ਉਹ ਜ਼ਰੂਰ ਕਰ ਸਕਣ। ਲਗਾਤਾਰ ਬਜ਼ੁਰਗ ਜਿਹੜੇ ਨੇ ਉਹ ਆਉਂਦੇ ਨਜ਼ਰ ਆ ਰਹੇ, ਨੌਜਵਾਨ ਵੀ ਕੋਈ ਇੱਕਾ ਦੁੱਕਾ ਜ਼ਰੂਰ ਨਜ਼ਰ ਆਉਂਦੇ ਪਏ ਆ। ਪਰ ਦੱਸ ਦਈਏ ਕਿ Tarn Taran ਇਲਾਕੇ ਦੇ ਵਿੱਚ ਅਮਨ ਅਮਾਨ ਦੇ ਨਾਲ VOTING ਪ੍ਰਕਿਰਿਆ ਜਿਹੜੀ ਹੈਗੀ ਆ ਉਹ ਹੋਵੇ, ਇਸ ਲਈ ਪੈਰਾਮਿਲਟਰੀ ਫੋਰਸ ਦੇ ਨਾਲ ਨਾਲ ਕੇਂਦਰੀ ਫੋਰਸਸ ਤੇ ਨਾਲ ਪੰਜਾਬ ਪੁਲਿਸ ਜਿਹੜੀ ਹੈਗੀ ਆ ਉਹ ਤਾਇਨਾਤ ਕੀਤੀ ਗਈ ਹੈ, ਟੀਮਾਂ ਦੇ ਤੌਰ ਤੇ ਤਾਇਨਾਤ ਕੀਤੀ ਗਈ ਹੈ। ਜਿਹੜੇ ਇਲਾਕੇ ਸੰਵੇਦਨਸ਼ੀਲ ਜਾਂ ਫਿਰ ਅਤੀ ਸੰਵੇਦਨਸ਼ੀਲ ਨੇ, ਉਹਨਾਂ ਇਲਾਕਿਆਂ ਦੇ ਵਿੱਚ ਖਾਸ ਤੌਰ ਦੀ ਸੁਰੱਖਿਆ ਮੁਹੱਈਆ ਕਰਵਾਈ ਗਈ ਹੈ। ਦੇਖਣਾ ਹੋਵੇਗਾ ਕਿ ਲੋਕਾਂ ਦਾ ਜਿਹੜਾ ਫਤਵਾ ਆ ਉਹ ਕਿਸ ਉਮੀਦਵਾਰ ਦੇ ਹੱਕ ਦੇ ਵਿੱਚ ਦਿੱਤਾ ਜਾਏਗਾ, ਉਹ ਗਿਣਤੀ ਤੋਂ ਬਾਅਦ ਹੀ ਪਤਾ ਚੱਲੇਗਾ। Tarn Taran ਤੋਂ ਕੈਮਰਾਮੈਨ ਅਮਨਦੀਪ ਦੇ ਨਾਲ ਸੁਖਾ ਖੇੜੀਵਾਲਾ। Tarn Taran ਦੇ ਵਿੱਚ VOTING ਜਿਹੜੀ ਹੈਗੀ ਆ ਸਵੇਰ ਤੋਂ ਹੀ ਸ਼ੁਰੂ ਆ ਤੇ ਸਾਡੇ ਨਾਲ SDM ਸਾਹਿਬ ਅ, ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ, ਹਾਲਾਤ ਕੀ ਨੇ? ਅ, ਤੁਹਾਡੀ ਵੀ ਪੂਰੀ ਨਜ਼ਰ ਰੱਖੀ ਹੋਈ ਆ, ਹਰ ਇੱਕ ਬੂਥ ਤੇ ਜਾਂਦੇ ਹੋ, ਕਿਵੇਂ ਦੇ ਹਾਲਾਤ ਹੁਣ ਤੱਕ ਦੇ ਨੇ?
ਦੇਖੋ, ਬਿਲਕੁਲ ਪੀਸਫੁਲ ਚੱਲ ਰਿਹਾ ਜੀ ਸਾਰਾ, ਕਿਉਂਕਿ ਬਾਰਾਂ ਜਿਹੜੀਆਂ ਅਹ, ਪੁਲਿਸ ਫੋਰਸ ਕੰਪਨੀ ਤੈਨਾਤ ਹੈਗੀਆਂ ਇੱਥੇ, ਜਿਨ੍ਹਾਂ ਦੇ ਵਿੱਚੋਂ ਨੌਂ ਸੈਂਟਰ ਆਰਮਡ ਪੁਲਿਸ ਫੋਰਸ ਆ ਤੇ ਉਸ ਤੋਂ ਇਲਾਵਾ ਜਿਹੜੀ ਆਰਮਡ ਫੋਰਸ ਜਿਹੜੀ ਹੈਗੀ ਆ ਉਹ ਤਿੰਨ ਕੰਪਨੀਆਂ ਉਹ ਆ, ਤੇ ਬਹੁਤ ਵੱ- ਵੱਡੇ ਤਾਦਾਦ ਦੇ ਇੱਥੇ ਜਿਹੜੀ ਆ ਪੈਰਾਮਿਲਟਰੀ ਫੋਰਸ ਤੈਨਾਤ ਕੀਤੀ ਗਈ ਆ। ਸੌ ਪਰਸੈਂਟ ਬੂਥ ਦੇ ਉੱਤੇ ਪੈਰਾਮਿਲਟਰੀ ਜਿਹੜੀ ਲਗਾਈ ਗਈ ਆ। ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਨਹੀਂ ਆਏਗੀ। ਲੋਕਾਂ ਨੂੰ ਸਾਡੀ ਅਪੀਲ ਹੈਗੀ ਆ ਕਿ ਉਹ ਬਿਨਾਂ ਕਿਸੇ ਡਰ ਭੈ ਦੇ ਆਪਣੀ ਵੋਟ ਦਾ ਪ੍ਰਯੋਗ ਕਰਨ ਤੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਆਪਣੇ ਵੋਟਾਂ 'ਚ ਹਿੱਸਾ ਲੈਣ।
ਬਿਲਕੁਲ ਸਰ, ਜੇ ਆਪਾਂ ਗੱਲ ਕਰੀਏ ਤੁਹਾਡੇ ਅੰਡਰ ਜਿਹੜਾ ਇਲਾਕਾ ਆ ਉਹਦੇ ਅੰਦਰ ਕਿੰਨੇ ਕੁ ਸੰਵੇਦਨਸ਼ੀਲ ਤੇ ਅਤੀ ਸੰਵੇਦਨਸ਼ੀਲ ਜਿਹੜੇ ਇਲਾਕੇ ਜਿਹੜੇ ਹੈਗੇ ਨੇ, ਜ਼ੋਨ ਜਿਹੜੇ ਨੇ, ਉਹ ਕਿੰਨੇ ਕੁ ਨੇ?
ਸਾਡੇ ਜਿਹੜੇ ਵਲਨਰੇਬਲ ਬੂਥ ਹੈਗੇ ਆ, ਟੋਟਲ ਸੌ ਹੈਗੇ ਆ, ਛਿਆਲੀ ਲੋਕੇਸ਼ਨ ਦੇ ਉੱਤੇ ਹੈਗੇ ਆ, ਤੇ ਉਸ ਤੋਂ ਇਲਾਵਾ ਟੋਟਲ ਦੋ ਸੌ ਬਾਈ ਬੂਥ ਆ। ਉਹਨਾਂ ਦੇ ਵਿੱਚੋਂ ਸੌ ਜਿਹੜੇ ਆ ਉਹ ਆਪਾਂ ਵਲਨਰੇਬਲ ਹੈਗੇ ਆ, ਉਹਨਾਂ ਦੇ ਉੱਤੇ ਜਿਹੜੀ ਆ ਪੈਰਾਮਿਲਟਰੀ ਫੋਰਸ ਤਾਇਨਾਤ ਕੀਤੀ ਗਈ ਆ।
ਜੀ ਸਰ, ਕਿਵੇਂ ਦੇਖਦੇ ਹੋ, ਲੱਗਦਾ ਕਿ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਰੁਝਾਨ ਜਾਂ ਕਾਫੀ ਜ਼ਿਆਦਾ VOTING ਕਰਨ ਨੂੰ ਲੈ ਕੇ ਅ, ਚਾਅ ਦੇਖਣ ਨੂੰ ਮਿਲ ਰਿਹਾ?
ਲੋਕਾਂ 'ਚ ਬਹੁਤ ਉਤਸ਼ਾਹ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਕਾਫੀ ਪਬਲਿਕ ਆ ਰਹੀ ਆ ਤੇ ਅਸੀਂ ਉਹਨਾਂ ਨੂੰ ਅਪੀਲ ਕਰਾਂਗੇ ਕਿ ਉਹ ਆਪਣੀ ਵੋਟ ਦਾ ਪ੍ਰਯੋਗ ਕਰਨ ਤੇ ਜਿਹੜਾ ਇਹ ਲੋਕਤੰਤਰ ਦਾ ਇਹ ਮੇਲਾ ਹੈਗਾ ਇਹਦੇ 'ਚ ਹਿੱਸਾ ਲੈਣ ਉਹ।
ਸਰ, ਅਸੀਂ ਦੇਖਿਆ ਕਿ ਜਿਹੜੇ ਅਪਾਹਿਜ ਲੋਕ ਨੇ ਕਾਫੀ ਜ਼ਿਆਦਾ ਆ ਰਹੇ ਨੇ, ਉਹਨਾਂ ਦੇ ਲਈ ਜਿਹੜੀ ਵੀਲਚੇਅਰ ਵਗੈਰਾ ਜੋ ਪ੍ਰਬੰਧ ਹੁੰਦੇ ਨੇ ਮੁਕੰਮਲ ਕੀਤੇ ਹੋਏ ਨੇ?
ਬਿਲਕੁਲ ਜੀ, ਕੀਤੇ ਗਏ ਆ।
ਜੀ, ਤੇ ਕੀ ਕਹੋਗੇ ਆਵਾਮ ਨੂੰ ਜਿਹੜੇ ਹਲੇ ਵੀ ਘਰਾਂ ਦੇ ਵਿੱਚ ਪਏ ਨੇ, ਕਿਉਂਕਿ ਆਪਣੇ ਮਤ ਦਾ ਇਸਤੇਮਾਲ ਕਰਨਾ ਜ਼ਰੂਰੀ ਹੈ, ਫਰਜ਼ ਹੁੰਦਾ ਹੈ, ਕੀ ਕਹੋਗੇ ਲੋਕਾਂ ਨੂੰ ਜੀ?
ਅਸੀਂ ਜਿਹੜੇ ਅਹ, ਅੱਸੀ ਪਲੱਸ ਜਿਹੜੇ ਸੀਗੇ ਪਰਸਨ ਵੋਟਰ, ਉਹਨਾਂ ਲਈ ਇੱਕ ਫੈਸਿਲਿਟੀ ਹੁੰਦੀ ਆ ਕਿ ਅਸੀਂ ਘਰ 'ਚ ਜਾ ਕੇ ਵੋਟ ਪਵਾ ਸਕਦੇ ਉਹਨਾਂ ਦੀ, ਤੇ ਉਹ ਉਹਨਾਂ ਨੂੰ ਫੈਸਿਲਿਟੀ ਦਿੱਤੀ ਗਈ ਸੀਗੀ। ਉਹਦੇ ਵਿੱਚ ਸਾਡੇ ਕੋਲ ਸਿਰਫ ਬਾਈ ਜਿਹੜੇ ਸੀਗੇ ਪਰਸਨ, ਉਹਨਾਂ ਨੇ ਕੰਸੈਂਟ ਦਿੱਤੀ ਸੀਗੀ ਤੇ ਉਹਨਾਂ ਦੀ ਅਸੀਂ ਵੋਟ ਪਵਾ ਲਈ ਸੀ। ਉਸ ਤੋਂ ਇਲਾਵਾ ਸਾਰਿਆਂ ਨੇ ਆਪਣੀ ਕੰਸੈਂਟ ਦਿੱਤੀ ਸੀਗੀ ਕਿ ਅਸੀਂ ਬੂਥ ਦੇ ਉੱਤੇ ਆ ਕੇ ਆਪਣੀ ਵੋਟ ਪਾ- ਪਾਵਾਂਗੇ। ਮਤਲਬ ਉਹਨਾਂ ਦੇ ਵਿੱਚ ਇਹ ਉਤਸ਼ਾਹ ਹੈ ਕਿ ਅਸੀਂ ਬੂਥ ਤੇ ਆ ਕੇ ਵੋਟ ਪਾਉਣੀ ਆ। ਤੇ ਘਰਾਂ 'ਚ ਜਿਹੜੇ ਲੋਕ ਬੈਠੇ ਆ, ਮੈਨੂੰ ਮੇਰੀ ਉਹਨਾਂ ਨੂੰ ਅਪੀਲ ਆ ਕਿ ਜੇ ਜਿਹੜਾ ਜਿਨ੍ਹਾਂ ਦੀ ਐਕਚੁਅਲ ਵੋਟ ਹੈਗੀ ਆ, ਜਿਨ੍ਹਾਂ ਨੂੰ ਵੋਟ ਦਾ ਅਧਿਕਾਰ ਆ, ਉਹ ਇੱਥੇ ਆ ਕੇ ਆਪਣੀ ਵੋਟ ਦਾ ਪ੍ਰਯੋਗ ਕਰਨ।
ਸਰ, ਸਵੇਰੇ ਸਵੇਰੇ ਜੇ ਗੱਲ ਕਰੀਏ ਤਾਂ ਪਹਿਲ ਬਜ਼ੁਰਗਾਂ ਨੇ ਜਿੱਤ ਕਰ ਲਈ ਆ, ਕਿਉਂਕਿ ਬਜ਼ੁਰਗ ਤੇ ਵੱਡੇ ਲੋਕ, ਜ਼ਿੰਮੇਵਾਰ ਲੋਕ ਬੜੇ ਵਾਹਵਾ ਆਉਂਦੇ ਆ, ਨੌਜਵਾਨ ਵਾਲੇ ਘੱਟ ਨਜ਼ਰ ਆਉਂਦੇ। ਲੱਗਦਾ ਕਿ ਨੌਜਵਾਨਾਂ ਨੂੰ ਵੀ ਆ ਕੇ ਜਿਹੜਾ ਹੈਗਾ ਕਰਨਾ ਚਾਹੀਦਾ, ਹਾਲਾਂਕਿ ਜਿਹਨਾਂ ਨੇ ਪਹਿਲੀ ਵਾਰ ਆਪਣਾ ਵੋਟ ਦਾ ਇਸਤੇਮਾਲ ਕਰਨਾ ਹੈ?
ਅਜੇ ਦੇਖੋ ਟਾਈਮ ਸ਼ੁਰੂਆਤ ਹੋਈ ਆ ਤੇ ਛੇ ਵਜੇ ਤੱਕ ਜਿਹੜਾ ਇਹ ਵੋਟਾਂ ਪੈਣਗੀਆਂ ਤੇ ਉਦੋਂ ਤੱਕ ਨੌਜਵਾਨ ਵੀ ਇਹਦੇ ਚ ਜਾਪਦਾ ਕਿ ਕਾਫੀ ਵੱਡੇ ਪੱਧਰ ਤੇ ਹਿੱਸਾ ਲੈਣਗੇ।
ਜੇ ਸਰ ਕੋਈ ਵੀ ਮਤਲਬ ਗੜਬੜ ਜਾਂ ਕੋਈ ਅਹ, ਜਿਵੇਂ ਕੋਈ ਕਹਿ ਸੰਵੇਦਨਸ਼ੀਲ, ਅਤੀ ਸੰਵੇਦਨਸ਼ੀਲ ਇਲਾਕਾ ਜਾਂ ਕੁਝ ਗੱਲਬਾਤ ਹਾਲਾਤ ਇਦਾਂ ਦੇ ਹੁੰਦੇ ਆ, ਤਾਂ ਫਿਰ ਕਿੱਦਾਂ ਲੋਕ ਸੰਪਰਕ ਕਰਨੇ ਆ? ਕੀ ਕਹੋਗੇ ਲੋਕਾਂ ਨੂੰ? ਕੀ ਅਹ, ਭੈਭੀਤ ਨਾ ਹੋਣ, ਕੀ ਕਹੋਗੇ?
ਜਿੰਨੇ ਵੀ ਸਾਡੇ ਸੈਕਟਰ ਮੈਜਿਸਟ੍ਰੇਟ ਆ ਜਾਂ ਸੈਕਟਰ ਆਫੀਸਰਸ ਹੈਗੇ ਆ, ਪਲੱਸ ਸਾਡੇ ਤਹਿਸੀਲਦਾਰ, ਨਾਇਬ ਤਹਿਸੀਲਦਾਰ ਦੇ ਨਾਲ ਡੀਐਸਪੀਜ਼ ਦੇ ਨਾਲ ਤੈਨਾਤ ਕੀਤੇ ਗਏ ਆ, ਉਹ ਪੂਰੇ ਏਰੀਆਜ਼ ਦੇ ਵਿੱਚ ਰਾਉਂਡ ਕੱਢ ਰਹੇ ਆ। ਉਸ ਤੋਂ ਇਲਾਵਾ ਪੁਲਿਸ ਦੀਆਂ ਪੈਟਰੋਲਿੰਗ ਟੀਮਾਂ, ਸਾਡੀਆਂ ਐਫਐਸਟੀ ਟੀਮਾਂ ਜਿਹੜੀਆਂ ਉਹ ਪੂਰੀ ਏਰੀਏ 'ਚ ਨਜ਼ਰ ਰੱਖ ਰਹੀਆਂ। ਜਿੱਥੇ ਕਿਤੇ ਵੀ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਮਿਲਦੀ ਆ ਤੇ ਸਾਡੀ ਟੀਮ ਉੱਥੇ ਤੁਰੰਤ ਪਹੁੰਚੇਗੀ ਤੇ ਜੋ ਵੀ ਮਤਲਬ ਕੋਈ ਘਟਨਾ ਹੋਏਗੀ, ਐਜ਼ ਪਰ ਰੂਲ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਸਰ। ਦੱਸ ਦਈਏ ਕਿ ਵੀਲ ਚੇਅਰਸ ਦੇ ਜਿਹੜੇ ਅ, ਕਹਿ ਸਕਦੇ ਹਾਂ ਪ- ਮੁਕੰਮਲ ਪ੍ਰਬੰਧ ਨੇ ਤੇ ਬਕਾਇਦਾ SDM Tarn Taran ਜਿਹੜੇ ਨੇ ਉਹ ਇੱਥੇ ਇਸ ਮੌਕੇ ਅ, ਕ- ਲੋਕਾਂ ਦੇ ਨਾਲ ਖੜੇ ਨੇ। ਕਿਸੇ ਕਿਸਮ ਦੀ ਦਿੱਕਤ ਦਾ ਸਾਹਮਣਾ ਨਾ ਲੋਕਾਂ ਨੂੰ ਕਰਨਾ ਪਵੇ, ਅ, ਕੋਈ ਨਾ ਅਜਿਹਾ ਕੋਈ ਮਾਹੌਲ ਕ੍ਰੀਏਟ ਹੋਵੇ, ਉਸ ਨੂੰ ਲੈ ਕੇ ਦੱਸਿਆ ਕਿ ਕਿੰਨੀਆਂ ਪੈਰਾਮਿਲਟਰੀ ਫੋਰਸ ਜਿਹੜੀਆਂ ਨੇ ਉਹ ਤਾਇਨਾਤ ਕੀਤੀ ਗਈਆਂ। ਖਾਸ ਕਰਕੇ ਇਸ ਨੂੰ ਬੱਚੇ ਬੜੇ ਐਨਸੀਸੀ ਵਾਲੇ ਨਜ਼ਰ ਆ ਰਹੇ ਨੇ, ਕੀ ਵਜ੍ਹਾ ਕੀ ਅੱਜ ਦੇ ਇਹ ਤਿਆਰ ਕਰਨ ਨੂੰ ਲੈ ਕੇ?
ਇਹ ਦੇਖੋ ਬੱਚੇ ਆ, ਇਹਨਾਂ ਨੂੰ ਅਸੀਂ ਇਹ ਪਾਰਟਿਸਿਪੇਟ ਕਰ ਰਹੇ ਜਿੱਥੇ ਹੈਲਪ ਕਰ ਰਹੇ ਆ ਇਹ, ਕਿਉਂਕਿ ਇਹ ਮਤਲਬ ਜਿਹੜੇ ਬਜ਼ੁਰਗ ਆਉਂਦੇ ਹੈਗੇ ਆ ਜਾਂ ਜਿਨ੍ਹਾਂ ਨੂੰ ਹੈਲਪ ਦੀ ਲੋੜ ਆ, ਤੇ ਇੱਕ ਐਨਸੀਸੀ ਸਾਡਾ ਜਿਹੜਾ ਹੁੰਦਾ ਇਹਦੇ ਵਿੱਚ ਇਹਨਾਂ ਨੂੰ ਇੱਕ ਜ਼ਿੰਮੇਵਾਰੀ ਦੀ ਭਾਵਨਾ ਸਿਖਾਈ ਜਾਂਦੀ ਆ ਆਰਮੀ ਵੱਲੋਂ, ਸਾਡੇ ਦੇਸ਼ ਦੀ ਆਰਮੀ ਵੱਲੋਂ।
ਬਿਲਕੁਲ ਜੀ।
ਤੇ ਇਹ ਜਿਹੜੇ ਬੱਚੇ ਇਹਦੇ ਚ ਭਾਗ ਲੈ ਰਹੇ ਆ ਤੇ ਬੜੇ ਖੁਸ਼ ਵੀ ਹੈਗੇ ਆ, ਤੁਸੀਂ ਦੇਖ ਸਕਦੇ ਆ। ਤੇ ਇਹਨਾਂ ਨੂੰ ਇੱਕ ਮੌਕਾ ਮਿਲਿਆ ਕਿ ਇਹ VOTING ਦਾ ਪ੍ਰੋਸੈਸ ਦੇਖ ਰਹੇ ਆ ਤੇ ਜਦੋਂ ਇਹ ਵੱਡੇ ਹੋਣਗੇ ਤੇ ਇਹਨਾਂ ਦੀ ਵੋਟ ਦੀ ਏਜ ਵੀ ਵੋਟ ਦੀ ਉਮਰ ਹੋਏਗੀ ਤੇ ਇਹ ਬੜੇ ਮਤਲਬ ਉਤਸ਼ਾਹ ਦੇ ਨਾਲ ਇਹ ਉਹਦੇ ਚ ਪਾਰਟਿਸਿਪੇਟ ਕਰਨਗੇ।
ਤੇ ਕਹਿ ਸਕਦੇ ਹਾਂ ਕਿ ਇੱਕ ਹੋਰ ਜਨਰੇਸ਼ਨ ਨੂੰ ਤਿਆਰ ਕੀਤਾ ਜਾ ਰਿਹਾ ਐਨਸੀਸੀ ਨੂੰ, ਹੈ ਜੀ ਬਿਲਕੁਲ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਪੈਰਾਮਿਲਟਰੀ ਫੋਰਸ ਵਾਂਗੂ, ਪੰਜਾਬ ਪੁਲਿਸ ਵਾਂਗੂ ਸਹਿਯੋਗ ਕਰਨ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਇਹਨਾਂ ਦੇ ਵਿੱਚੋਂ ਦੇਖੋ ਜੀ ਜਿਹੜੇ ਬੱਚੇ ਹੈਗੇ ਆ ਇਹ ਆਉਣ ਵਾਲੇ ਸਮੇਂ 'ਚ ਵੱਡੇ ਆਫੀਸਰ ਬਣਨਗੇ, ਸਾਡੇ ਦੇਸ਼ ਦਾ ਇਹ ਭਵਿੱਖ ਹੈਗੇ ਆ।
ਹੂੰ ਬਿਲਕੁਲ ਜੀ,
ਤੇ ਇਸ ਕਰਕੇ ਇਹਨਾਂ ਨੂੰ ਜਿਹੜਾ ਇਹ ਪਾਰਟਿਸਿਪੇਟ ਕਰਾਇਆ ਗਿਆ ਤੇ ਇਹਨਾਂ ਦੇ ਵਿੱਚ ਮਤਲਬ ਇੱਕ ਅੱਛੀ ਸੋਚ ਜਾਗਰੂਕ ਕਰਨ ਵਾਸਤੇ, ਤਾਂ ਜੋ ਸਾਡੇ ਦੇਸ਼ ਦਾ ਜਿਹੜਾ ਭਵਿੱਖ ਆ ਉਹ ਹੋਰ ਉਜਵਲ ਹੋ ਸਕੇ।
ਕੀ ਬਾਤ ਆ, ਬਹੁਤ ਬਹੁਤ ਧੰਨਵਾਦ ਜੀ। ਬੇਟਾ, ਕੀ ਨਾਮ ਤੁਹਾਡਾ?
ਨਵਪ੍ਰੀਤ ਸਿੰਘ।
ਨਵਪ੍ਰੀਤ, ਅੱਜ ਬੜੇ ਤਿਆਰ ਤਿਆਰ ਹੋਏ ਹੋ, ਕੀ ਅੱਜ ਪਤਾ ਤੁਹਾਨੂੰ ਕੀ ਹੋ ਕੀ ਰਿਹਾ ਇੱਥੇ?
ਅੱਜ ਇੱਥੇ VOTING ਹੋ ਰਹੀ ਆ ਤੇ ਸਾਡੇ ਸਕੂਲ ਵੱਲੋਂ ਸਾਨੂੰ ਇੱਥੇ ਸੱਦਿਆ ਗਿਆ ਤੇ ਕਹਿੰਦੇ ਇੱਥੇ ਡਿਊਟੀ ਲਾਈ ਸਾਡੀ, ਇੱਥੇ ਖਲੋਣਾ ਵਾ।
ਹੂੰ ਕੀ ਕੰਮ ਕੰਮ ਦੱਸਿਆ ਗਿਆ, ਕੰਮ ਕਰਨਾ ਕੀ ਆ?
ਕੰਮ ਕੋਈ ਨਹੀਂ, ਇੱਥੇ ਹੈਲਪ ਹੀ ਕਰਨੀ ਬਸ ਥੋੜੀ ਬਹੁਤੀ ਜਿੱਦਾਂ।
ਜੋ ਕੋਈ ਬਜ਼ੁਰਗ ਆਉਂਦਾ ਜਾਂ ਕੋਈ ਵਿਕਲਾਂਗ ਆਉਂਦਾ ਹੈ?
ਹਾਂਜੀ, ਬਸ ਉਹਨਾਂ ਨੂੰ ਇੱਥੇ ਹੈਲਪ ਕਰਨੀ ਉਹਨਾਂ ਦੀ, ਜਿੱਥੇ ਉਹਨਾਂ ਨੇ ਵੋਟ ਪਾਉਣੀ ਬਸ ਉੱਥੇ ਲੈ ਕੇ ਜਾਣਾ।
ਹਲੇ ਆਈ ਆ ਜਾਂ ਹਲੇ ਕੀਤੀ ਹੈ ਮਦਦ ਕਿਸੇ ਦੀ?
ਨਹੀਂ, ਹਲੇ ਕੀਤੀ ਮਦਦ ਥੋੜੀ ਬਹੁਤੇ ਜਣਿਆਂ ਦੀ ਤੇ ਬਸ ਏਦਾਂ ਹੀ ਖਲੋਤੇ ਆ। ਮੈਂ ਤੇ ਪਹਿਲੀ ਵਾਰੀ ਖਲੋਤਾ ਇੱਥੇ ਬਸ।
ਖੜੇ ਹੋ ਸ਼ਾਮ ਤੱਕ
ਹਾਂਜੀ, ਖਲੋਤੇ ਰਵਾਂਗੇ ਸ਼ਾਮ।
ਮਦਦ ਕਰੋਗੇ? ਲੱਗਦਾ ਕਿ ਇੱਕ ਚੰਗੀ ਅਹ, ਸੇਧ ਮਿਲਦੀ ਹੈ, ਇੱਕ ਚੰਗਾ ਕੰਮ ਦੇ ਵੇਖਣ ਨੂੰ ਮਿਲ ਰਿਹਾ।
ਹਾਂਜੀ ਸਰ, ਹਾਂਜੀ।
ਕਿੰਨੀ ਏਜ ਆ?
ਮੇਰੀ ਹੈਗੀ ਜੀ ਪੰਦਰਾਂ ਸਾਲ।
ਇੱਧਰ
ਇੱਧਰ ਦਾ ਪਤਾ ਨਹੀਂ ਇਹਨਾਂ ਨੂੰ।
ਇੱਧਰ ਕਿੰਨੀ ਹੈ ਬਈ?
ਚੌਦਾਂ ਸਾਲ।
ਪਤਾ ਤੁਹਾਨੂੰ ਅੱਜ ਕਿਉਂ ਲਿਆ ਆਂਦਾ ਗਿਆ ਇੱਥੇ?
ਹਾਂਜੀ, ਉਹ ਬਜ਼ੁਰਗਾਂ ਦੀ ਹੈਲਪ ਕਰਨ ਵਾਸਤੇ।
ਕਿਉਂ ਕਰ ਰਹੇ ਹੋ?
ਹਾਂਜੀ।
ਪੱਕਾ?
ਹਾਂਜੀ।
ਕੀ ਬਾਤ ਹੈ। ਵਾਕਈ ਜੀ ਦੇਖ ਸਕਦੇ ਹੋ ਐਨਸੀਸੀ ਦੇ ਜਿਹੜੇ ਨੌਜਵਾਨ ਨੇ, ਬੱਚੇ ਨੇ।